ਕਹੀ ਕਹੀ ਜਾਨਾ, ਜਿੱਦੇ ਗੁੱਠਾ ਲਾਵੇਂਗਾ ਨਾ ਉਦੋਂ ਜਾਣੂਗੀ ਮੈਂ। ਨਾ ਪੂਰੇ ਦਾ ਪੂਰਾ ਜੱਸਾ ਹੀ ਤੇਰਾ ਹੈ, ਤੂੰ ਕੀ ਗੁੱਠਿਆਂ ਦੀ ਗੱਲ ਕਰਦੀ ਐ? ਦੇਖ ਲੈ ਦੇਖ ਲੈ ਕਿਵੇਂ ਫੁੱਟਬਾਲ ਵਾਂਗੂ ਪੁੜਕਦੀ ਐ। ਕਿਉਂ, ਕੀ ਗੱਲ, ਮਿੱਠਾ ਘੱਟ ਤੀ ਲੱਡੂ ਚ?
ਇਹ ਕਿਵੇਂ ਪੈ ਗਿਆ? ਮੇਰੀ ਗੱਲ ਸੁਣੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਤੀ, ਮੈਂ ਕਿਹਾ ਨਾਲ ਤਾਂ ਮੈਂ ਦਵਾਈ ਲੈ ਕੇ ਨਹੀਂ ਖੱਤਰੀ ਵਾਲੇ ਤੋਂ, ਆ ਦੇਖ ਲੈ, ਨਾਲ ਤਾਂ ਤੈਨੂੰ ਖੰਘ ਜੀ ਹੋ ਰਹੀ ਹੈ, ਮੇਰੇ ਵੀ ਨਾ ਕੁਰਕੁਰੀ ਜਿਹੀ ਉੱਠੀ ਜਾਂਦੀ ਹੈ ਗਲਜੇ 'ਚ, ਮਾਂ ਕਿਤੇ ਹੋਰ ਸਿਆਪਾ ਛਿੜ ਜੇ। ਤੇ ਨਾਲੇ ਆਹ ਮੈਂ ਸੂਟ ਲਈ ਤੀ ਉਹਦੇ ਆਪਣੇ ਅੱਡੇ ਤੋਂ, ਇਹ 'ਚ ਥੋੜਾ ਜਿਹਾ ਕਾਣ ਹੈ, ਨਾਲ ਇਹ ਬਦਲ ਕੇ ਲਿਆਉਂਗੀ।
ਚੱਲ ਜਾ ਆ ਤੂੰ, ਮੈਂ ਘਰੀ ਆ, ਆਰਾਮ ਕਰਦਾ ਮੈਂ।
ਧਿਆਨ ਰੱਖੀ, ਉਹ ਤਾਂ ਆ ਕੇ ਐ ਨਹੀਂ ਪਤਾ ਕਿੱਥੇ ਹੱਥ ਮਾਰੂਗਾ।
ਨਹੀਂ, ਮੈਂ ਤਾਂ ਹੀ ਤਾਂ ਕਹਿੰਦਾ ਮੈਂ ਘਰੇ ਆ, ਜੇ ਦੋਏ ਬਾਗੇ ਪਿੱਛੋਂ ਕੁਝ ਵੀ ਨਹੀਂ ਬਣਦਾ ਹੈਗਾ, ਐ ਨਹੀਂ ਪਤਾ ਕਿੱਧਰ ਕੀ ਲੈ ਜੇ ਚੱਕ ਕੇ।
ਵੇ ਊਂ ਤਾਂ ਮੇਰੀ ਸਲਾਹ ਤੀ ਚੱਲ ਆਪਾਂ ਮੋਟਰਸਾਈਕਲ ਤੇ ਵਗ ਜਾਂਦੇ, ਛੇਤੀ ਆ ਜਾਂਦੇ।
ਨਹੀਂ, ਘਰੇ ਵੀ ਨਹੀਂ ਹੈਗਾ ਫਿਰ ਕੋਈ।
ਹੋਰ ਫਿਰ ਟੱਪੂਗਾ ਆ ਕੇ ਮੈਨੂੰ ਚਾਹ ਨਹੀਂ ਬਣਾਈ, ਮੇਰੀ ਦੁਪਹਿਰ ਦੀ ਰੋਟੀ ਨਹੀਂ ਬਣਾਈ, ਤੈਨੂੰ ਪਤੀ ਐ ਸਾਰਾ ਦਿਨ ਲੜਾਈਆਂ ਮੁੱਲ ਲੈਂਦਾ ਰਹਿੰਦਾ ਹੈਗਾ ਉਹ। ਚੱਲ ਮੈਂ ਜਾਨੀ ਆ, ਚੰਗਾ।
ਜੇ ਉਹ ਕੁੜੀ ਹੁੰਦੀ ਚੱਲ ਉਹ ਰਹਿ ਜਾਂਦੀ ਘਰੇ, ਮੈਂ ਦਵਾ ਲਿਆਂਦਾ ਦਵਾਈ, ਉਹ ਵੀ ਸਕੂਲ ਜਾ ਰਹੀ ਆ।
ਵੇ ਚੱਲ ਕੋਈ ਨਾ, ਉਹਨੂੰ ਜਵਾਕੜੀ ਨੂੰ ਤੈਨੂੰ ਪਤਾ ਕਿੱਥੇ ਵੇ ਕੇ ਦਸ ਰੁਪਏ ਉਹਦੀ ਪਲੋ ਲੈਂਦਾ ਹੈਗਾ, ਤੈਨੂੰ ਪਤਾ ਤਾਂ ਹੈਗਾ ਉਹਦਾ, ਹਰਾਮੀ ਤਾਂ ਹੈਗਾ ਸਿਰੇ ਦਾ ਕੰਜਰ ਉਹ।
ਲੈ ਪਾਲੋ, ਕਿੰਨਾ ਟਾਈਮ ਹੋ ਗਿਆ ਤੈਨੂੰ ਖੜੀ ਨੂੰ, ਹਾਲੇ ਤੱਕ ਨਹੀਂ ਆਇਆ। ਰੁੜ ਜਾਣ ਨਾਲੇ ਕੱਲ ਕਹਿੰਦਾ ਸੀਗਾ ਵੀ ਦਸ ਵੱਜ ਨੂੰ ਅੱਡੇ ਤੇ ਖੜੀ ਮਿਲੀ ਮੈਨੂੰ, ਕਿੱਥੇ ਰਹਿ ਗਿਆ? ਮੈਨੂੰ ਤਾਂ ਲੱਗਦਾ ਨਾ ਉਹ ਘਰੇ ਚਾਮ ਚੜਕ ਜੀ ਹੈ ਜਿਹੜੀ, ਉਹਨੇ ਫੇਰ ਕਲੇਸ਼ ਪਾ ਲਿਆ ਹੋਣਾ ਕੋਈ ਨਾ ਕੋਈ। ਕਿਤੇ ਪਾਲੋ ਤੈਨੂੰ ਐ ਤਾਂ ਨਹੀਂ ਪੰਪ ਦੇਈ ਜਾਂਦਾ ਉਹ? ਮੈਨੂੰ ਤਾਂ ਲੱਗਦਾ ਉਹਦੇ ਪੱਲੇ ਨਾ ਤੱਲੇ ਕੁਛ, ਉਵੇਂ ਤੂੰ ਵੀ ਪਿੱਛੇ ਲੱਗੀ ਪਈ ਆ ਉਹਦੇ। ਹੁੰਦਾ ਤਾਂ ਹੈਗਾ, ਸ਼ੁਕਰ ਹੈ ਵਾਅਦੇ ਦਾ ਤਾਂ ਪੱਕਾ ਹੀ ਹੈ।
ਉਹ ਖੜੀ ਐ, ਇਹ ਮਰਵਾਊਗੀ। ਇਹਨੂੰ ਕਿਹਾ ਸੀ ਵੀ ਮਾੜਾ ਜਿਹਾ ਅੱਡੇ ਤੋਂ ਗਾਹਾਂ ਹੋ ਜੀ।
ਲੈ ਦੇਖ ਲੈ ਕਿਵੇਂ ਆਉਂਦਾ ਕੀੜੀ ਦੀ ਚਾਲ, ਪਹਿਲੀ ਤਾਂ ਲੇਟ ਹੋ ਰਿਹਾ ਨਾ, ਘੰਟਾ ਹੋ ਗਿਆ ਮੈਨੂੰ ਖੜੀ ਨੂੰ, ਕਿੱਥੇ ਰਹਿ ਗਿਆ ਸੀ?
ਇਹ ਕਿੱਥੇ ਕੀ ਰਹਿ ਗਿਆ ਤੀ? ਸੌ ਬਹਾਨੇ ਲਾਉਣੇ ਪੈਂਦੇ ਨੇ, ਸੌ ਦੇਖਣਾ ਪੈਂਦਾ ਵੀ ਕੋਈ ਆਉਂਦਾ ਤਾਂ ਨਹੀਂ।
ਵੇ ਜਾਣਦੇ ਜਾਣਦੇ ਤੂੰ ਉਹ ਤੀਵੀਂ ਦੇ ਥੱਲੇ ਲੱਗਿਆ ਹੋਇਆ, ਮੈਨੂੰ ਪਤਾ ਹੈ।
ਨਾ ਮੇਰੀ ਗੱਲ, ਇਹ ਮੈਂ ਕਿਸੇ ਦੇ ਥੱਲੇ ਨਹੀਂ ਲੱਗਿਆ ਹੋਇਆ, ਚਾਪਾਂ ਤੇ ਖਾ ਲੇਗੀ ਨਾ। ਤੈਨੂੰ ਕਿਹਾ ਤੀ ਵੀ ਮਾੜਾ ਜਿਹਾ ਅੱਡੇ ਤੋਂ ਗਾਹਾਂ ਹੋ ਜੀ, ਉਰੀ ਤੂੰ ਖੜ ਗਈ।
ਅੱਡੇ ਤੋਂ ਗਾਹਾਂ ਕਿਸੇ ਨੂੰ ਸ਼ੱਕ ਹੋ ਜਾਊਗਾ, ਇੱਥੇ ਐ ਹੁੰਦਾ ਵੀ ਬੱਸ ਦਾ ਇੰਤਜ਼ਾਰ ਕਰਨ ਲੱਗ ਰਹੀ ਅਗਲੀ।
ਚੱਲ ਚੰਗਾ, ਬਹਿ ਜਾ ਹੁਣ।
ਤੇ ਤੂੰ ਮੈਨੂੰ ਐਂ ਦੱਸ, ਆ ਜੇਬ 'ਚ ਹੈਗੇ ਨੇ ਦੋ ਟਾਵੇਂ ਕਾ ਹੈ ਹੀ ਨਹੀਂਗੇ?
ਇਹ ਤੂੰ ਬਹਿ ਜਾ, ਤੈਂ ਜੇਬ ਤੋਂ ਕੀ ਲੈਣਾ, ਤੈਨੂੰ ਸਾਰਾ ਕੁਝ ਦਬਾ ਕੇ ਲਿਆਉ, ਬਹਿ ਜਾ।
ਜੇਬ ਤੋਂ ਹੀ ਮਿਲੂਗਾ ਜਿਹੜਾ ਕੁਛ ਮਿਲੂਗਾ।
ਇਹ ਬਹਿ ਜਾ, ਮਾੜਾ ਜਿਹਾ ਲਵੇ ਜੇ ਹੋ ਕੇ ਬਹਿ ਜੀ।
ਛੇਤੀ ਚੱਲ, ਜੇ ਕਿਸੇ ਨੇ ਦੇਖ ਲਿਆ ਉਰੇ ਹੋਰ ਪੰਗਾ ਪੈ ਜੂ। ਚੱਲ ਚੱਲ।
ਲੈ ਕਰ ਆਹ ਲੱਖੇ ਦੇ ਖਵਾਉਣਾ ਤੈਨੂੰ ਸਮੋਸਾ, ਬੜਾ ਘੈਂਟ ਬਣਾਉਂਦਾ ਇਹ।
ਮੇਰਾ ਤਾਂ ਗੋਲ ਗੱਪਿਆਂ ਨੂੰ ਜੀ ਕਰਦਾ ਸੀ।
ਉਹ ਮੇਰੀ ਗੱਲ ਤਾਂ ਸੁਣ ਲੈ, ਗੋਲ ਗੱਪੇ ਨਹੀਂ, ਗੋ- ਗੋਲ ਗੱਪੇ ਤੈਨੂੰ ਫੇਰ ਖਵਾ ਕੇ ਲਿਆਉਂ, ਅੱਜ ਤਾਂ ਸਮੋਸਾ ਖਾ ਲਿਆ ਆਪਾਂ। ਆ ਜਾ, ਆ ਜਾ।
ਵੇ ਕੀ ਵੇ, ਮੈਨੂੰ ਤਾਂ ਲੱਗਦਾ ਨਾ ਤੇਰੇ ਕੋਲ ਪੈਸੇ ਨਹੀਂ ਹੈਗੇ ਜਿਹੜਾ ਐਂ ਲੱਗ ਰਿਹਾ ਕਰਨਾ।
ਓਏ ਮੇਰੀ ਗੱਲ ਸੁਣ ਲੈ, ਐ ਕਾਹਨੂੰ ਲੱਗ ਰਿਹਾ?
ਆਹ ਤਣੋਗੇ ਨੂੰ ਇਹਨੂੰ ਤਾਂ ਘਰੇ ਰੱਖਿਆ ਕਰ, ਦੱਸ ਕੀ ਬੁੜਾ ਹੋ ਚੱਲਿਆ ਤੂੰ, ਹੱਥ 'ਚ ਰੱਖਦਾ।
ਇਹ ਮੇਰੀ ਗੱਲ ਸੁਣ ਲੈ, ਇਸੇ ਨਾਲੇ ਪ੍ਰਭਾਵ ਜਾ ਪੈਂਦਾ ਹੈ।
ਹਾਂ ਹਾਂ ਹਾਂ, ਪੈਂਦਾ ਰਾਂਝੇ ਦਾ ਪ੍ਰਭਾਵ ਉਹਤੇ ਧਰਿਆ ਕਰ ਤਾਂ ਦੋ ਪ੍ਰਭਾਵ ਦਾ ਤਾਂ ਫੇਰ ਪਤਾ ਲੱਗੂ।
ਹੈਂ ਹੂੰ। ਇਹ ਮਾੜਾ ਬੰਦਾ ਹੱਥ ਨਹੀਂ ਪਾਉਂਦਾ ਜੱਟ ਦੇ ਹੱਥ 'ਚ ਖੁੰਡਾ ਦੇਖ ਕੇ। ਆ ਜਾ ਕੇ ਨਾ।
ਚੱਲ ਚੰਗਾ, ਕੀ ਵੇ ਸੜੀ ਜੀ ਦੁਕਾਨ ਹੈ ਤਾਂ।
ਉਹ ਸੜੀ ਸੁੜੀ ਦੁਕਾਨ ਨਾ ਕਹਿ ਦੀ, ਹੈ ਗੱਗੂ ਗਿੱਲ ਹੀ ਖਾਂਦਾ ਰਿਹਾ ਸਮੋਸੇ।
ਤੂੰ ਕੋਈ ਚੱਜ ਦੇ ਹੋਟਲ ਚ ਲੈ ਕੇ ਜਾਂਦਾ ਤਾਂ ਉਹ ਫਾਈਵ ਸਟਾਰ ਹੋਟਲ ਕੀ ਕੁਛ ਕਹਿੰਦੇ ਹੁੰਦੇ ਨੇ।
ਇਹ ਉੱਥੇ ਵੀ ਤੈਨੂੰ ਲੈ ਕੇ ਜਾਊਂ, ਗੱਗੂ ਗਿੱਲ ਹੀ ਖਾਂਦਾ ਹੁੰਦਾ ਸਮੋਸੇ। ਓ ਕੀ ਹਾਲ ਹੈ ਬਈ ਲੱਖੇ?
ਆਹੋ ਜਾਂ।
ਵਧੀਆ। ਲੈ ਫਿਰ ਮੇਰੇ ਤੇ ਤੇਰੀ ਚਾਚੀ ਵਾਸਤੇ ਦੇ ਇੱਕ ਕੇਰਾਂ ਗਰਮ ਜਿਹਾ ਸਮੋਸਾ ਕਰਕੇ ਹੋ ਕੇਰਾਂ ਖੜਾ ਹੈ। ਤੂੰ ਸਮੋਸਾ ਖਾ ਕੇ ਦੇਖੀ ਮਹਾ।
ਬਰਫੀਆਂ ਨਹੀਂ ਹੈਗੀਆਂ ਖੋਏ ਦੀਆਂ?
ਖੋਏ ਦੀਆਂ ਬਰਫੀਆਂ ਨਹੀਂ, ਉਹ ਗਰਮੀ ਕਰਕੇ ਮੈਂ ਇਹਨੂੰ ਕਿਹਾ ਸੀ, ਮੈਂ ਉਹ ਨਾ ਬਣਾਇਆ ਕਰ ਤੂੰ।
ਕੀ ਵੇ ਤੂੰ ਵੀ ਤਲੀਆਂ ਚੀਜ਼ਾਂ ਤੇ ਲਾਲ ਡੇਗ ਲੈਨਾ।
ਉਹ ਨਹੀਂ, ਜਿਹੜਾ ਸਵਾਦ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾ ਕੇ ਆਊ, ਉਹ ਕਿੱਥੇ ਬਰਫੀ ਨਾਲ। ਚੱਲ ਕੋਈ ਮਿੱਠਾ ਖਾਏਂਗੀ?
ਨਾ ਮੈਨੂੰ ਇੱਕ ਗੱਲ ਦੱਸ, ਕੱਲ ਤਾਂ ਤੂੰ ਕਹਿੰਦਾ ਸੀ ਤੈਨੂੰ ਬਰਫੀਆਂ ਖਵਾ ਕੇ ਲਿਆਉਂ, ਦੇਖੀ ਤੂੰ
ਮਿੱਠਾ ਮਦਾਨਾ, ਲੱਡੂ। ਹਾਂ, ਮੇਰੀ ਗੱਲ ਤਾਂ ਸੁਣ ਲੈ, ਮੈਂ ਤੈਨੂੰ ਕਹੀ ਜਾਂਦਾ ਵੀ ਲੱਡੂ ਖਾਏਂਗੀ।
ਆ ਦਸ ਰੁਪਈਆਂ ਦੇ ਸਮੋਸਿਆਂ ਤੇ ਡੁੱਲ ਗਿਆ, ਦੇਖ ਲੈ।
ਇਹ ਤੂੰ ਟੈਨਸ਼ਨ ਨਾ ਲੈ, ਅੱਜ ਲੱਡੂ ਨਾਲ ਸਾਰ ਲੈ, ਤੇਰਾ ਮੂੰਹ ਮਿੱਠਾ ਕਰਾ ਦੂੰਗਾ। ਉੱਥੇ ਤਾਂ ਪੈਂਤੀ ਸੌ ਵਾਲੇ ਤੇ ਹੱਥ ਧਰ ਕੇ ਖੜ ਗਈ ਕੁਛ ਉਹ ਮ- ਖਸਮਾਂ ਦੀ, ਉਹ ਕਹਿੰਦੀ ਵੀ ਫੁੱਲ ਬੂਟੀ ਜੇ ਪਾਉ, ਅੱਠ ਹਜ਼ਾਰ ਰੁਪਿਆ ਲਵਾਤਾ ਤਾਂ ਅੱਠ ਅੱਜ ਇੱਕ ਸੂਟ ਤੇ।
ਲੈ ਦੇਖ ਲੈ ਕਿਵੇਂ ਅੱਠ ਹਜ਼ਾਰ ਨੂੰ ਰੋਂਦਾ। ਵੇ ਗੱਲ ਸੁਣ ਮੇਰੀ, ਰੰਨ ਨੀ ਕੰਨ ਨੀ ਤੇਰੇ, ਹੋਰ ਦੱਸ ਕਿਹਨੂੰ ਦਵਾਵੇਂਗਾ ਤੂੰ? ਊਂ ਤਾਂ ਕਹਿੰਦਾ ਤੇਰੇ ਪਿੱਛੇ ਜਾਨ ਹਾਜ਼ਰ ਹੈ, ਹੁਣ ਅੱਠ ਹਜ਼ਾਰ ਪਿੱਛੇ ਰੋਈ ਜਾਂਦਾ ਤੂੰ।
ਲੈ ਤੂੰ ਰੰਨ ਤੋਂ ਘੱਟ ਹੈ ਭਲਾ? ਹੈ ਰੰਨ ਕੂੰਜ ਵਰਗੀ ਸਾਂਭ ਕੇ ਜੱਸੇ ਨੇ ਰੱਖੀ ਹੈ। ਹੈ ਹੈਂ ਮੇ
ਵੇ ਚੱਲ ਚੰਗਾ, ਇੱਥੇ ਖੜਿਆ ਨਾ ਮਸਾਲਾ ਫੂਕ, ਉਹਨੂੰ ਕਹਿ ਦੇ ਲਾ ਦੂਗਾ ਪਲੇਟ ਪਲੂਟ ਇੱਥੇ, ਜੇ ਹੋਰ ਕਿਸੇ ਨੇ ਵੇਖ ਲਿਆ ਛਾਪਾ ਪੈ ਜੂ।
ਮੇਰੀ ਗੱਲ ਉਹ ਕਾਹਨੂੰ ਦੇਖਦਾ ਕੋਈ? ਆ ਜਾ, ਆ ਜਾ। ਉਹ ਲੈ ਵੀ ਲੱਖੇ, ਲਿਆ ਕਰਾਂ ਦੋ ਲੱਡੂ ਫੜਾ, ਖਵਾਈਏ ਤੇਰੀ ਚਾਚੀ ਨੂੰ। ਲਿਆ ਲਿਆ, ਲੈ ਵੀ ਐਂ ਕਰ, ਐਂ ਕਰ,
ਕੀ ਕਰਾਂ ਹੁਣ?
ਇਹ ਇਹ ਆਏ ਕਾਹਨੂੰ ਚੱਕ ਆਏ, ਇਹ ਆਏ ਕਾਹਨੂੰ ਚੱਕ ਲੈ?
ਵੇ ਆਈਂ ਚੱਕ ਲੈ, ਕੀ ਮਾਰ ਕੇ ਇਹ ਗੁਲਾਬ ਜਾਮਣਾ ਨੇ।
ਕਿਉਂ ਸਾਰੀਆਂ ਸਦਰਾਂ ਦਾ ਸੱਤਿਆਨਾਸ਼ ਕਰਨ ਲੱਗੀ ਉਰੇ? ਧਰ ਇਹਨੂੰ, ਧਰ, ਖੜ ਜਾ, ਪਹਿਲਾਂ ਤੇਰੇ ਉੱਤੋਂ ਦੀ ਤਾਂ ਬਾਹਰ ਦਾ ਨਜ਼ਰ ਨੁਜ਼ਰ ਲੱਗੀ ਹੋਊਗੀ, ਲੈ ਜੂ। ਇਹ ਗੱਲ ਸੁਣ, ਇਹ ਲੈ ਵੱਢ ਦਿੰਦੀ।
ਮੈਂ ਤਾਂ ਆਪੇ ਖਾ ਲੂੰਗਾ।
ਓਏ ਮੈਂ ਖਵਾਉਂਗਾ। ਇਹ ਲੈ, ਬੱਲੇ ਬੱਲੇ ਬੱਲੇ।
ਰੁੜ ਜਾਣਾ, ਡਰ ਲੱਗਦਾ ਜੇ ਉਰੇ ਕਿਸੇ ਨੇ ਦੇਖ ਲਿਆ ਨਾ ਪੰਗੇ ਪੈ ਜਾਣਗੇ।
ਕਾਹਨੂੰ ਲੱਗਦਾ ਡਰ, ਜਦੋਂ ਤੱਕ ਮੈਂ ਖੜਿਆ ਟੈਨਸ਼ਨ ਨਾ ਲੈ, ਜੱਸਾ ਤੇਰੇ ਨਾਲ ਹੈ।
ਆਹੋ ਚੱਲ ਖਾ ਲੈ ਤੂੰ।
ਹੂੰ ਪਹਿਲਾਂ ਤਾਂ ਮੇਰੇ ਖਿਆਲ ਚ ਇਹ ਘੱਟ ਮਿੱਠਾ ਸੀ, ਜਦੋਂ ਤੇਰੇ ਵਧਣ ਲੱਗ ਕੇ ਜ਼ਿਆਦੇ ਹੋ ਗਿਆ।
ਲੈ ਦਵਾਈ ਤਾਂ ਮਿਲ ਗਈ। ਉਹਦੇ ਦੇਖ ਲੈ ਕਮਾਲ ਹੋਈ ਪਈ ਐ। ਉਦੋਂ ਤਾਂ ਕਹਿੰਦਾ ਸੀ ਭਾਈ ਜੇ ਸੂਟ ਨਾ ਪਸੰਦ ਆਏ ਜਦੋਂ ਮਰਜ਼ੀ ਬਦਲ ਕੇ ਲੈ ਜੀ। ਅੱਜ ਜੇ ਕਿਹਾ ਕਹੇ ਲੈ ਭਾਈ ਇਹ ਤਾਂ ਦਸ ਦਿਨ ਹੋ ਗਏ ਲਿਜਾਂਦੇ ਨੂੰ, ਵੀ ਉਦੋਂ ਫਿਰ ਨਾ ਗਾਰੰਟੀ ਦਿਆ ਕਰੋ। ਹਾਂ ਕੀ ਪੀ ਵੀ ਤੇਰਾਂ ਬੀ ਈ ਵਾਟ ਨਾਟ, ਇਹ ਤਾਂ ਸਾਡੇ ਵਾਲਾ ਮੋਟਰਸਾਈਕਲ ਹੈ, ਉਰੇ ਕੌਣ ਲਿਆਇਆ? ਕਮਾਲ ਦੀ ਗੱਲ ਹੋ ਗਈ।
ਬੂ ਮੈਂ ਮਰ ਜਾ, ਹਾਂ ਸਾਡੇ ਵਾਲਾ ਛੜੂਆ ਕਿਹਨੂੰ ਲਈ ਬੈਠਾ ਹੈ? ਦੇਖ ਤਾਂ ਲੈ ਕੀ ਸ਼ਰਮ ਲਾਹੀ ਹੈ ਕੰਜਰ ਨੇ, ਕਿਵੇਂ ਮੂੰਹ 'ਚ ਲੱਡੂ ਲੱਗ ਰਿਹਾ ਪਾਉਣ। ਕੋਈ ਨਾ ਦੇਖਦੀ ਆਂ ਜਾ ਕੇ, ਤਾਂ ਮੈਂ ਪੁੱਛਦੀ ਆਂ ਕੰਜਰ ਨੂੰ। ਹੈ ਵੇ, ਦੇਖ ਲੈ ਦੇਖ ਲੈ ਕਿਵੇਂ ਫੁੱਟਬਾਲ ਵਾਂਗੂ ਬੁੜਕਦੀ ਐ। ਕਿਉਂ ਕੀ ਗੱਲ, ਮਿੱਠਾ ਘੱਟ ਤੀ ਲੱਡੂ ਚ ਹੈ?
ਨਾ ਕੀ ਗੱਲ, ਤੂੰ ਮੈਨੂੰ ਐ ਕਾਹਤੋਂ ਬੋਲਦੀ ਐ?
ਲੱਡੂ ਡਿੱਗ ਗਿਆ।
ਅੱਛਾ ਅੱਛਾ ਅੱਛਾ, ਹੋਰ ਕੌਣ ਬੋਲੂ ਤੈਨੂੰ ਐ? ਨਾ ਤੈਨੂੰ ਸ਼ਰਮ ਨਹੀਂ ਨਾ, ਛੜੇ ਮਲੰਗ ਨਾਲ ਲੱਡੂ ਲੱਗ ਰਹੀ ਐ ਬੈਠੀ ਖਾਣਾ।
ਮੇਰੀ ਗੱਲ ਸੁਣ ਲੈ, ਤਿੰਨ ਮਾਰੂ ਕੱਤਲੇ 'ਚ, ਛੜਾ ਮਲੰਗ ਕਹਿਣੀ ਐ।
ਬੇ ਚੁੱਪ ਕਰ ਜਾ, ਹੀ ਚਮਚਾ ਜਿਹਾ ਦੇ ਦੂੰ ਨਸਾਂ ਤੇ ਜੇ ਪੱਤ ਘੱਟ ਬੋਲਿਆ ਮੈਨੂੰ।
ਹਾਂ, ਖੁੰਡਾ ਮਾਰੂ ਸਿਰ 'ਚ।
ਮਾਰ ਕੇ ਦਿਖਾਈ, ਮਾਰ ਕੇ ਦਿਖਾਈ,
ਨਾ ਮਾਰ ਕੇ ਦਿਖਾ ਲੈਣੇ।
ਆਈ ਵੇ,
ਮਾਰੀ ਮੁੱਕੀ ਬੱਤੀ ਤੇ ਬੱਤੀ ਬਾਹਰ ਜਾਣਗੇ ਦੰਦ।
ਤੁਸੀਂ ਆਪਦੀ ਲੜਾਈ ਜਿਵੇਂ ਮਰਜ਼ੀ ਲੜੋ, ਮੈਨੂੰ ਕਿਉਂ ਨਾਲ ਵਿੱਚ ਬਦਨਾਮ ਕਰੀ ਜਾਂਦੀ ਐ ਤੂੰ?
ਮੇਰੀ ਗੱਲ ਸੁਣ ਲੈ।
ਅੱਛਾ ਅੱਛਾ ਅੱਛਾ, ਮੂੰਹ 'ਚ ਤਾਂ ਤੇਰੇ ਲੱਡੂ ਪਾਉਂਦਾ ਸੀ, ਹਲੇ ਕਹਿੰਦੀ ਮੈਨੂੰ ਕਿਉਂ ਬਦਨਾਮ ਕਰਦੀ ਐ, ਕੀ ਗੱਲ?
ਨਹੀਂ ਗੱਲ ਸੁਣ ਲੈ ਨੀ ਮੇਰੀ, ਮੇਰੀ ਬੱਸ ਲੰਘ ਗਈ, ਫੇਰ ਕੀ ਹੋ ਗਿਆ ਜੇ ਮੈਂ ਇੱਥੇ ਆ ਗਈ?
ਅੱਛਾ ਇੱਥੇ ਆ ਗਈ ਨੂੰ ਨਹੀਂ ਤੈਨੂੰ ਐ ਕਹਿੰਦਾ ਕੋਈ ਵੀ ਕਿਉਂ ਆਈ, ਐ ਕਹਿੰਦੀ ਵੀ ਪਤੰਦਰ ਦੇ ਨਾਲ ਜੁੜ ਕੇ ਦੇਖ ਲੈ ਕਿਵੇਂ ਮੂੰਹ 'ਚ ਬੁਰਕੀਆਂ ਪਾਉਂਦੀ ਸੀ।
ਨਾ ਇਹ ਬੈਠਣ ਨਾਲ ਤੇ ਅਸੀਂ ਮਾੜੇ ਹੋ ਗਏ, ਬੈਠਣ ਨਾਲ ਮਾੜੇ ਹੋ ਗਏ
ਤੂੰ ਤਾਂ ਮੈਚ ਹੀ ਟੈਕਸੀ ਦਾ।
ਬੇ ਤੂੰ ਬਹਿ ਜਾ ਬੇ, ਤੇਰੀਆਂ ਕਰਤੂਤਾਂ ਸਾਰੀਆਂ ਜਾਣਦੀਆਂ ਮੈਂ ਕਿੱਥੇ ਫਿਰਦਾ, ਤੂੰ ਚੁੱਪ ਕਰਕੇ ਬਹਿ ਜਾ।
ਹੈ। ਫਿਰਦਾ ਨਾਲੇ ਹੋਰ ਆ, ਮੇਰੇ ਸਾਲੇ ਦੀ ਜ਼ਿਆਦੇ ਬੋਲਦੀ ਆ, ਤਿੰਨ ਮਾਰੂ ਖੁੰਡੇ।
ਮਾਰੀ ਮਾਰ ਕੇ ਦਿਖਾ।
ਹੂੰ ਮਾਰੀ। ਓਏ ਮਰਦਾਂ ਦੀ ਨਿਸ਼ਾਨੀ ਨਹੀਂ ਜਨਾਨੀ ਦੇ ਹੱਥ ਚੱਕਣਾ।
ਪਰਾਂ ਪਰਾਂ ਮੈਥੋਂ ਦੂਰ ਹੋ ਕੇ ਗੱਲ ਕਰ।
ਹਾਂ, ਮੈਂ ਕਿਉਂ ਹਟਾਂ ਦੂਰ? ਤੂੰ ਬੜੇ ਮੇ ਲੈਣ ਆਈ ਆ ਉਰੇ।
ਨਾ ਤੂੰ ਕੀ ਲੈਣ ਆਈ ਤੀ? ਤੂੰ ਬੱਕਰੀਆਂ ਲੈਣ ਆਈ ਤੀ? ਜੇ
ਨਹੀਂ ਤੈਨੂੰ ਸ਼ਰਮ ਆਣੀ ਚਾਹੀਦੀ ਹੈ, ਜੇਠ ਹੈ ਤੇਰਾ ਇਹ, ਕਿਵੇਂ ਲੱਗ ਰਹੀ ਹੈ ਬੋਲਣਾ, ਬੱਲਾ ਨਾ ਧੱਲਾ।
ਜੇਠ ਤਾਂ ਮੇਰਾ, ਜੇਠ ਤਾਂ ਮੇਰੇ, ਸ਼ਰਮ ਤੈਨੂੰ ਆਉਣੀ ਚਾਹੀਦੀ, ਤੂੰ ਹੀ ਨਾਲ ਖਾਂਦੀ ਫਿਰਦੀ ਐ ਨੇ।
ਇਹ ਮੇਰੀ ਇਹ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਰੱਬ ਵਰਗੀ ਭਰਜਾਈ ਐ, ਤੂੰ ਕਿਉਂ ਦੂਸ਼ਣ
ਨਹੀਂ ਮੈਂ ਕੀ ਨਾਲ ਖਾਈਆਂ, ਤੂੰ ਬਹਿ ਗਈ ਇੱਥੇ ਨਾਲ ਖਾਣ ਵਾਲੀ ਕੰਮ ਹੋ ਗਿਆ ਇਹ।
ਓਏ ਜਾ ਵੇ, ਬਣਿਆ ਰੱਬ ਵਰਗੀ ਭਰਜਾਈ ਦਾ।
ਲਾਉਣੀ ਐ? ਹੈਂ, ਕਿਉਂ ਦੂਸ਼ਣ ਲਾਉਣੀ ਐ?
ਚੱਲ ਨਿਕਲੋ, ਚੱਲ।
ਹੈਂ, ਹਾਂ,
ਨਿਕਲ ਨੂੰ ਤੇਰਾ ਹੋਟਲ ਹੈ ਇਹ।
ਨਾ ਹੋਰ ਤੇਰੇ ਬਾਪ ਦਾ, ਤੇਰੇ ਬਾਪ ਦਾ।
ਨਾ ਫਿਰ ਤੇਰੇ ਪਿਓ ਦੇਗਾ।
ਹਾਂ
ਮੇਰੇ ਯਾਰ ਲੱਖੇ ਆ ਉਹਦਾ ਹੈ, ਮ- ਮੇਰੇ ਯਾਰ ਦਾ ਹੋਟਲ ਹੈ। ਹਾਂ,
ਅੱਛਾ, ਤੇਰੇ ਯਾਰ ਦਾ ਹੋਟਲ ਕੋਈ ਨਾ ਮਿਲਦੇ ਉਹਨੂੰ, ਪੁੱਛੂ ਉਹਨੂੰ ਵੀ ਇਹ ਚੱਜ ਕਰਾਉਣੇ ਤੁਸੀਂ। ਤੂੰ ਬਾਪ
ਕੋਈ ਨਾ ਚੱਜ ਕਰਾਉਣ ਨੂੰ ਕਿਉਂ?
ਸਾਰਾ ਪਿੰਡ ਹੀ ਤੈਨੂੰ ਮੁੱਲ ਖਰੀਦ ਲਿਆ, ਗੱਲਾਂ ਕਰਦੀ ਹੈ ਦੇਖੋ।
ਉਹ ਅੱਛਾ ਨਹੀਂ ਤੂੰ ਬਾਈ ਜਾ ਨਹੀਂ ਨਿਚਲੀ।
ਕਿਉਂ ਕੀ ਕਰ ਦੇਂਗੀ ਤੂੰ, ਐ ਤਾਂ ਦੱਸ ਦੇ।
ਹਾਂ ਕੀ ਗੱਲ ਹੈ? ਨਾ ਕੀ ਗੱਲ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਲੋ ਮੈਂ ਤਾਂ ਆਈ ਆਉਂਗੀ, ਸ਼ਰਮ ਤੈਨੂੰ ਆਉਣੀ ਚਾਹੀਦੀ, ਤੇਰੇ ਵਾਂਗੂ ਨਹੀਂ ਬਗਾਨਿਆਂ
ਤੂੰ ਰੇ ਤੂੰ ਰੇ ਟਿੰਡੀਆਂ ਲੈਣ ਆਈ ਐ।
ਘਰੇ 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 ਗੱਲ ਕਰਾਂਗੇ, ਘਰੇ ਗੱਲ ਕਰਾਂਗੇ।
ਬੰਦਿਆਂ ਤੋਂ ਮੂੰਹ 'ਚ ਲੱਡੂ ਪਵਾਉਂਦੀ ਮੈਂ।
ਉਰੇ ਕਿਉਂ ਉਰੇ ਕਿਉਂ ਜਲੂਸ ਕੱਢਦੀ ਐ?
ਤੂੰ ਆਈ, ਤੂੰ ਤੂੰ ਬੜੀ ਘਰੇ ਆ ਜਾ ਕੇ ਤੇਰੀਆਂ ਲੱਤਾਂ ਤੋੜਾਂਗੇ ਸਮਾਰ ਕੇ, ਚੰਗਾ?
ਹਾਂ, ਕੋਈ ਨਾ ਵੜ ਜੂੰਗਾ। ਹਾਂ ਮੇਰੇ ਸਾਲਿਓ।
ਤੈਨੂੰ ਮੈਂ ਪਾਉਂ ਅੱਜ
ਹਾਂ
ਆ ਤਰ ਦੇ ਤਾਂ ਦੋ ਖੁੰਡੇ ਜੱਟ ਦਾ ਮਾਲਕ ਹੈ।
ਕਣਕਾਂ ਦੀਆਂ ਗੋਲੀਆਂ। ਕਿਉਂ ਤੇਰੇ ਨਾਲ ਧਰਦੇ ਇਹੀ ਦੇ ਦੂੰ ਹੱਕ 'ਚ ਲੱਗੇ ਜ਼ਿਆਦਾ ਬੋਲਣਾ।
ਕਿਉਂ ਕਾਹ ਤੋਂ ਦੇ ਦੇਂਗੀ ਦੱਸ ਤੇ, ਮੈਂ ਤੇਰਾ ਕੀ ਵਿਗਾੜੇਗਾ, ਐ ਤਾਂ ਦੱਸ ਦੇ।
ਅੱਛਾ ਕਾਸਰ ਰਹਿ ਗਈ ਕੋਈ? ਸਾਡਾ ਤਾਂ ਤਾਂ ਬੰਦਾ ਬਗਿਆੜ ਤਾਂ ਲੱਗੇ ਕਿ ਤੇਰਾ ਮੈਂ ਕੀ ਵਿਗਾੜਿਆ?
ਨਾ ਤੂੰ ਦੇ ਦਿਆ ਕਰੇ ਨੂੰ ਚੋਪੜੀਆਂ, ਤੂੰ ਕਾਹ ਤੋਂ ਦਿੰਦੀ ਹੈਗੀ?
ਓਏ ਬੰਦਾ ਬਗਿਆ
ਨਾ ਤੂੰ ਤੇਰੇ ਘਰ ਤੈਨੂੰ ਖੁੰਝੇ ਲਾ ਕੇ ਤੈਨੂੰ ਬਾਲਾ ਦੁਖਾਉਂਦਾ ਸਾਰੇ ਦਾ ਪੁੱਤ ਮੇਰਾ, ਤੂੰ ਹੀ ਬਾਂਸ 'ਚ ਪੋਈਆ ਤੜਾਉਂਗੇ ਬਿਨਾਂ ਗੱਲ ਤੋਂ।
ਓ
ਹਾਂ ਹਾਂ
ਅਗਲੇ ਨੂੰ ਪੁੱਛ ਕੇ ਦੇਖ ਲੈ।
ਇਹ ਇਹ ਘਰੇ ਘਰੇ ਕਰਾਂਗੇ ਗੱਲ।
ਇਹੀ ਕੰਮ ਰਹਿ ਗਿਆ ਲੰਡੀ ਨੂੰ। ਤੂੰ ਬੜੀ ਘਰੇ ਆ ਕੇ ਤੈਨੂੰ ਮੈਂ ਦਊਂ ਕਣਕਾਂ ਦੀਆਂ ਗੋਲੀਆਂ ਪਾ ਕੇ, ਮਲੰਗ ਨਾ ਹੋਵੇ।
ਹਾਂ, ਕੋਈ ਨਾ ਕੋਈ ਨਾ ਕੋਈ ਨਾ, ਮੈਂ ਡਰਦਾ ਉਰੇ ਕੱਢੀ ਜਾਂਦੀ ਹੈ ਜਲੂਸ ਦਾ।
ਮੈਂ ਤੂੰ ਵੀ ਮੇਰੇ ਨੂੰ ਪੰਪ ਮਾਰੀ ਜਾਂਦਾ, ਦੇਖ ਲੈ ਕੀ ਕੁਛ ਕਰਕੇ ਦਿੰਦੀ ਹੈ।
ਮੇਰੀ ਗੱਲ ਸੁਣਦਾ, ਮੈਂ ਤੇਰੇ ਤੰਗ ਮਾਰੂ ਮੁੰਡੇ, ਉਹ ਤਾਂ ਬੋਲਦੀ ਨਹੀਂ।
ਉਹਦੇ ਤਾਂ ਤੇਰਾ ਜੋਰ ਚੱਲਿਆ ਨਹੀਂ ਹੈਗਾ।
ਤੈਨੂੰ ਜ਼ਰੂਰੀ ਨਹੀਂ ਬੋਲਣਾ, ਤੈਨੂੰ ਜ਼ਰੂਰੀ ਨਹੀਂ ਬੋਲਣਾ ਹੈ।
ਨਾ ਉਹਦੇ ਨਾਲ ਤੇਰਾ ਜੋਰ ਨਹੀਂ ਚੱਲਿਆ, ਮੈਨੂੰ ਕਹਿੰਦਾ ਤੈਨੂੰ ਮਾਰੂ ਕੁੰਡੇ।
ਇਹ ਗੱਲ ਜ਼ੋਰ ਚੱਲਣ ਦੀ ਨਹੀਂ ਹੁੰਦੀ, ਗੱਲ ਬੇਇੱਜ਼ਤੀ ਦੀ ਹੁੰਦੀ ਆ। ਇੱਥੇ ਸਾਰੇ ਪਿੰਡ 'ਚ ਤੈਨੂੰ ਪਤਾ ਕਿੰਨੀ ਇੱਜ਼ਤ ਹੈ ਮੇਰੀ ਪਿੰਡਾਂ 'ਚ ਹੈ। ਮਾਰਦੀਆਂ ਗੱਲਾਂ
ਇੱਜ਼ਤ ਤੇਰੀ ਉਹਨੇ ਲੋੜੀ ਹੈ, ਮੈਂ ਲੱਗਿਆ ਪਿਆ ਉਹਦੇ ਥੱਲੇ ਆ ਖਵਾ ਦੇ।
ਗੱਲ ਗੱਲ ਹੈ। ਮੇਰੇ ਸਾਲੇ ਦੀ ਇਹ ਕਿਹੜਾ ਘੱਟ ਹੈ? ਹੈ ਡੋਣੇ ਲੰਘਾ ਨੂੰ ਚੱਲ ਚੰਗਾ ਲੱਖਿਆ, ਫੇਰ ਦੇ ਕੇ ਜਾਊਗਾ ਮੇਰੇ ਯਾਰ ਪੈਸੇ। ਚੰਗਾ, ਅੱਜ ਤਾਂ ਰੌਲਾ ਪੈ ਗਿਆ ਯਾਰ, ਫੇਰ ਆਵਾਂਗੇ ਕਦੇ, ਬੈਠਾਂਗੇ ਵਿਹਲੇ ਟਾਈਮ।
ਮੇਰੇ ਸਾਲੇ ਨੂੰ ਆਉਣ ਦੇ ਘਰੇ ਛੜੂਏ ਨੂੰ, ਮੈਂ ਪੁੱਛੂ ਇਹਨੂੰ। ਮੇਰੇ ਸਾਲੇ ਨੇ ਗੰਦੇ ਪਾ ਰੱਖਿਆ।
ਵੇ ਕੀ ਪੁੱਛੇਗਾ, ਬਥੇਰੇ ਵਾਰੀ ਕਿਹਾ ਤੈਨੂੰ, ਤੂੰ ਕਿਹੜਾ ਗੌਰ ਕਰਦਾ?
ਨਹੀਂ ਗੌਰ ਨਹੀਂ ਕਰਦਾ, ਮੇਰੇ ਸਾਲੇ ਨੂੰ ਬਾਗਲ 'ਚ ਬਿਠਾ ਦਿੰਦੇ ਆ, ਉੱਥੇ ਡੇਗਦੇ ਆ ਉਹਦਾ ਜੁੱਲੀ ਬਿਸਤਰਾ ਚੱਕ ਕੇ।
ਵਾਹ ਵੇ ਤੇਰੇ ਬਾਹ ਨਾ ਹੋਰੋਂ ਕੀ ਭਾਲਦਾ, ਉਹ ਤਾਂ ਬਾਗਲ 'ਚ ਹੀ ਰੰਗਲ ਮੰਗਲ ਕਰਿਆ ਕਰੂਗਾ, ਘਰੇ ਤਾਂ ਰਾਖੀ ਵੀ ਰਹਿ ਜਾਂਦੀ ਆ, ਉੱਥੇ ਦੱਸ ਉਹਦੀ ਰਾਖੀ ਕੌਣ ਰੱਖੂਗਾ?
ਨਹੀਂ ਮੇਰੇ ਸਾਲੇ ਨੂੰ ਅੱਡ ਕਰਕੇ ਬਿਠਾ ਦਿੰਨਾ ਪਰ ਆ ਕਿਚ ਕਿਚ ਦਾ ਮੁੱਕ ਜੂ ਰੋਜ਼ ਦੀ।
ਮੈਂ ਤਾਂ ਕਹਿੰਦੀ ਆ ਨਾ ਤਾਂ ਘਰ ਅੱਡ, ਕੁਛ ਨਾ ਕਹਿ ਉਹਨੂੰ, ਮੇਰੇ ਪਿਓ ਦੇ ਸਾਲੇ ਨੂੰ ਜੂੜ ਲਾ ਦੇ, ਹੱਲਣ ਨਾ ਦੇ ਕਰੂੰ, ਕੁਛ ਮਰਜ਼ੀ ਹੋ ਜੇ।
ਨਹੀਂ ਐਵੇਂ ਕਿੱਥੇ ਟਿਕਣ ਵਾਲਾ ਉਹ ਹੈਗਾ, ਟਿਕਣ ਵਾਲਾ ਕਿਤੇ?
ਨਹੀਂ ਮੈਨੂੰ ਦੇ ਖੁੱਲੀ ਛੁੱਟੀ, ਮੈਂ ਕੱਢੂ ਇਹ ਖੁੱਚਾਂ ਜੀ ਉਰੋਂ ਸਮਾਰ ਕੇ ਵੱਢੂ, ਫਿਰ ਲੱਗੂ ਪਤਾ।
ਨਹੀਂ ਕੱਢ ਕੱਢ ਦੇ, ਮੈਂ ਨਹੀਂ ਕੁਛ ਕਹਿੰਦਾ ਹੈਗਾ।
ਹਾਂ ਫਿਰ ਨਾ ਬੋਲੀ ਵੀ ਮੇਰੇ ਭਾਈ ਦੀ ਬੇਇੱਜ਼ਤੀ ਕਰਤੀ।
ਨਾ ਮੈਂ ਨਹੀਂ ਮੈਂ ਨਹੀਂ ਬੋਲਦਾ ਹੈਗਾ।
ਆਹੋ ਕਿੰਨੇ ਵਾਰੀ ਕਿਹਾ ਵੀ ਭਾਈ ਬਾਗਲ 'ਚ ਅੱਧਾ ਦਰਵਾਜ਼ਾ ਜਾਂ ਤਾਂ ਉਹ ਤੂੜੀ ਦਾ ਵਿਹਲਾ ਹੋ ਗਿਆ, ਨਹੀਂ ਤਾਂ ਇਹਨੂੰ ਉੱਥੇ ਪਾ ਦੋ, ਨਹੀਂ ਪਰੇ ਵੇਚ ਦੋ, ਬਥੇਰਾ ਤੂੜ ਖਾਨਾ ਪਿਆ ਹੈਗਾ। ਭੋਰਾ ਨੀ ਸੁਣਦੇ ਹੈਗੇ। ਉਹਨੂੰ ਕਿਹਾ ਤੀ ਸੜੇ ਜੇ ਮਲੰਗ ਨੂੰ ਵੀ ਲੋਕਾਂ ਦੀ ਤੀਵੀਆਂ ਮਗਰ ਤਾਂ ਫਿਰਦਾ ਰਹਿਣਾ, ਇਹਦੇ ਤੇਰੇ ਪਤੰਦਰ ਦੇ ਇਹਦੇ ਪਾਵਾ ਪਵਾ ਦੇ, ਉਹੀ ਮਾੜਾ ਹੁੰਦਾ ਘਰੇ ਟੁੱਟਿਆ ਹੋਇਆ ਮੰਜਾ। ਭੋਰਾ ਨੀ ਸੁਣਦਾ ਹੈਗਾ, ਪਤਾ ਨੀ ਕੀ ਤਾਂ ਕਰਦਾ ਰਹਿੰਦਾ ਕੀ ਨਾ।
ਨਹੀਂ ਸਾਰਾ ਦਿਨ ਨਾ ਬੀਪੀ ਵਧਾ ਕੇ ਰੱਖਿਆ ਕਰ, ਮਾੜਾ ਹੁੰਦਾ ਸਾਰਾ ਦਿਨ ਬੀਪੀ ਵਧਾਇਆ।
ਵੇ ਮੇਰਾ ਤਾਂ ਬੀਪੀ ਹੁਣ ਵੱਧ ਗਿਆ, ਹੁਣ ਨੀ ਇਹ ਥੱਲੇ ਨੂੰ ਹੁੰਦਾ। ਹਾਂ
ਨਹੀਂ ਰਹਿਣ ਦੇ ਰਹਿਣ ਦੇ, ਫੇਰ ਡਾਕਟਰ ਬੁਲਾਣੇ ਪੈਣਗੇ, ਕੋਈ ਫਾਇਦਾ ਨਿਕਲੂਗਾ?
ਮੈਂ ਵਧੀਆ, ਮੈਂ ਤਾਂ ਕਹਿੰਦੀ ਮੇਰੇ ਜ਼ਹਿਰ ਦਾ ਟੀਕਾ ਲਵਾ ਦੇ, ਆਹ ਦਿਨ ਦੇਖਣ ਤੋਂ ਪਹਿਲਾਂ ਮਰ ਜੂੰਗੀ ਮੈਂ ਤਾਂ।
ਨਹੀਂ ਮੈਂ ਤੇਰੇ ਕਾਹਤੋਂ ਲਵਾਦਾ ਜ਼ਹਿਰ ਦਾ ਟੀਕਾ, ਮੈਂ ਕਿੱਥੇ ਜਾਊਂਗਾ ਭਲਾ?
ਵੇ ਜੇ ਉਹਨੇ ਉਹੀ ਕਾਲਾ ਮੂੰਹ ਕਰਾਤਾ, ਆਪਾਂ ਨੂੰ ਉਹੀ ਕੁਛ ਖਾ ਪੀ ਕੇ ਮਰਨਾ ਪਊਗਾ।
ਨਹੀਂ ਮੈਂ ਉਹੀ ਗੱਲ ਕਹਿੰਦਾ ਤੀਆ, ਮੈਂ ਜਾ ਕੇ ਆਉਣਾ ਉਹਦੇ ਰਾਂਡ ਦੇ ਘਰੇ, ਕਿਹੜੀ ਦੀ ਉਹ,
ਵੇ ਤੂੰ ਕੱਲਾ
ਹੋਰ ਕੀ ਪਿੰਡ ਨੂੰ ਲੈ ਕੇ ਜਾਊਂਗਾ?
ਵੇ ਕੰਜਰਾ, ਉਹ ਤਾਂ ਇਹੋ ਜੀ ਜਨਾਨੀ ਆਈ ਨੀ ਪਤਾ ਕੀ ਕਹਿ ਦੇ, ਮਨ ਕਰੇ ਕਹਦੇ ਮੈਨੂੰ ਤਾਂ ਘਰੇ ਆ ਕੇ ਛੇੜਦਾ ਤੀ, ਕੀ ਮੂੰਹ ਫੜ ਲੇਗਾ ਉਹ ਤਾਂ।
ਨਹੀਂ ਆਏ ਕਿਵੇਂ ਕਹਿ ਦੂਗੀ, ਪੁੱਛ ਵੀ ਨਹੀਂ ਸਕਦੇ ਆਪਾਂ।
ਵੇ ਜਨਾਨੀ ਦੀ ਚੱਲਦੀ ਹੈ, ਜਨਾਨੀ ਦੀ ਕੁਛ ਵੀ ਕਹਿ ਸਕਦੀ ਹੈ ਜਨਾਨੀ, ਸੱਚੇ ਸੁੱਚੇ ਬੰਦੇ ਨੂੰ ਵੀ ਮਿੰਟਾਂ 'ਚ ਕਹਿ ਦੂਗੀ ਮੈਨੂੰ ਐਂ ਕਹਿੰਦਾ ਤੀ, ਮੈਨੂੰ ਬਾਹ ਕਹਿੰਦਾ ਤੀ, ਫੜ ਕੇ ਅੰਦਰ ਦੇ ਦੇਣਗੇ, ਮੈਂ ਦੱਸ ਕੀ ਕਰੂੰਗੀ।
ਨਹੀਂ ਫਿਰ ਹੋਰ ਕਰੀਏ ਕੀ, ਸਰਪੰਚ ਕੋਲੇ ਜਾ ਆਉਣਾ ਮੈਂ।
ਚੱਲ ਸਰਪੰਚ ਮੈਂਬਰ ਲਵੇ ਫੇਰ ਚੱਲਾਂਗੇ, ਮੈਂ ਚੱਲਦੀ ਤੇਰੇ ਨਾਲ, ਇੱਕ ਵਾਰੀ ਉਹਨੂੰ ਪਿਆਰ ਨਾਲ ਸਮਝਾ ਕੇ ਉਹਨੇ, ਜੇ ਨਹੀਂ ਸਮਝੂਗੀ ਫਿਰ ਆਪਾਂ ਫਿਰ ਤੈਨੂੰ ਪਤੀ ਹੈ ਕਿਵੇਂ ਸਮਝਾਵਾਂਗੇ।
ਲੈ ਚੱਲ ਆ ਜਾ ਫਿਰ,
ਚੱਲ ਆ ਜਾ ਫਿਰ, ਚੱਲ।
ਲੈ ਹੋ ਜਾ ਅੱਗੇ, ਉਦੋਂ ਤਾਂ ਕਹਿੰਦੀ ਮੈਂ ਚੱਲੂੰਗੀ। ਨਹੀਂ ਆ ਪਈਆ ਉੱਧਰ ਲੱਗਣੀ ਆ ਮੂੰਹ ਚੱਕ ਚੱਕ ਕੇ ਦੇਖਣ।
ਨਹੀਂ ਆ ਜਾ ਨੀ ਭੈਣੇ ਆ ਜਾ,
ਆ ਪਈ ਆ। ਨਹੀਂ ਮੈਂ ਤਾਂ ਆ ਗਈ, ਤੂੰ ਕਿਵੇਂ ਪੈ ਗਈ?
ਉਹੀ ਪੈ ਗਈ ਬਸ, ਮੈਂ ਬਾਜ਼ਾਰ ਗਈ ਸੀ ਥੱਕ ਜੇ ਗਈ।
ਹੋਰ ਬਾਜ਼ਾਰ ਗਈ ਏ ਥੱਕ ਗਈ। ਹੋਰ
ਵੇ ਕਾਹਨੂੰ ਲੱਡੂ ਖਾ ਗਈ ਜਾਦੇ, ਤਾਂ ਕਰਕੇ ਫਰੇਮਾਂ ਚ ਹੋ ਗਿਆ ਹੋਣਾ ਢਿੱਡ ਨੂੰ ਹਨਾ।
ਆ ਜਾ ਬਹਿ ਜਾ।
ਨਹੀਂ ਤੂੰ ਸਾਡੇ ਵਾਲੇ ਨਾਲ ਕੀ ਕਰਦੀ ਤੀ?
ਨਾ ਫੇਰ ਕੀ ਹੋ ਗਿਆ, ਮੈਂ ਉੱਥੇ ਕੰਮ ਗਈ ਸੀਗੀ, ਮੂਹਰੇ ਉਹ ਬੈਠਿਆ ਸੀ, ਕਹਿੰਦਾ ਲੈ ਭਰਜਾਈ ਤੂੰ ਵੀ ਖਾ ਲੈ। ਫੇਰ ਕੀ ਹੋ ਗਿਆ ਜੇ ਮੈਂ ਬਹਿ ਕੇ ਲੱਡੂ ਖਾ ਲਿਆ?
ਨਾ ਆਏ ਬਹਿ ਕੇ ਖਾਵੇਂਗੀ ਤੂੰ, ਨਾਲ ਬਹਿ ਕੇ ਜਮਾ ਆਏ ਨਾ ਜੁੜ ਕੇ।
ਵੇ ਨਾਲ ਬਹਿ ਕੇ ਨੀ ਤੀ, ਮੈਂ ਦੱਸਦੀ ਆ ਨਾਲ ਬਹਿ।
ਬੇ ਗੱਲ ਸੁਣ ਪਾਜੀ ਮੇਰੀ, ਉਹ ਐਡਾ ਕੁ ਮੇਚ ਸੀ, ਐਡਾ ਕੁ ਸੀਗਾ, ਛੋਟਾ ਜਿਹਾ ਸੀ।
ਨਹੀਂ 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 ਮੇਜ਼ ਤਾਂ ਛੋਟਾ ਤੀ, ਚੱਲ ਉਹ ਤਾਂ ਇੱਕ ਟਾਈਮ ਬੰਦਾ ਹੱਥ 'ਚ ਫੜ ਕੇ ਵੀ ਰੋਟੀ ਪਾਣੀ ਖਾ ਲੈ, ਇਹ ਤਾਂ ਉਹਦੇ ਮੂੰਹ 'ਚ ਪਾਉਂਦੀ ਤੀ ਐ ਲੱਡੂ, ਉਹ ਇਹਦੇ ਮੂੰਹ 'ਚ ਪਾਉਂਦਾ ਤੀ ਐ ਲੱਡੂ।
ਨੀ ਨੀ ਭੈਣੇ ਤੂੰ ਜਾਣਦੇ ਐ ਕਿ ਝੂਠ ਬੋਲੀ ਜਾਂਦੀ ਐ ਤੂੰ, ਗੱਪ ਮਾਰਦੀ ਐ ਨੀ,
ਲੈ ਦੇਖ ਲੈ।
ਮੇਰੀ ਗੱਲ ਸੁਣ ਲੈ, ਇਹਨੇ ਨਹੀਂ ਕਦੇ ਗੱਪ ਮਾਰਿਆ ਹੈਗਾ, ਤੂੰ
ਏਦਾਂ ਦੀ ਕੋਈ ਗੱਲ ਨਹੀਂ ਸੀ।
ਹਾਂ
ਆਪਦੀ ਲਾਈਨ ਤੇ ਸਹੀ ਹੋ ਜਾ।
ਬਈ ਮੈਂ ਸਹੀ ਆ, ਫੇਰ ਕੀ ਹੋ ਗਿਆ ਜੇ ਮੈਂ ਬਾਗੀ?
ਮੇਰੀ ਮੇਰੀ ਗੱਲ ਸੁਣ ਭੈਣੇ, ਮੈਂ ਠੰਡੀ ਆ, ਦੇਖ ਠੰਡੀ ਰਹੂੰਗੀ, ਠੀਕ ਹੈ?
ਐ ਦੇਖ, ਤੂੰ ਠੰਡੀ ਹੋ ਜਾ, ਐ ਕਿਉਂ ਤਪੀ ਤਪਾਈ ਆਈ ਆਂ?
ਮੈਂ ਤਾਂ ਦੇਖ ਤੈਨੂੰ ਭੈਣੇ, ਚਾਹੇ ਤੂੰ ਕੁਛ ਮਰਜ਼ੀ ਕਹੀ, ਚਾਹੇ ਲਾਂਬਾ ਸਮਝੀ, ਚਾਹੇ ਕੁਛ ਮਰਜ਼ੀ ਕਹਿ ਦੀ, ਦੇਖ ਤੇਰੇ ਘਰੇ ਲਾਸਟ ਵਾਰ ਆਈ ਆ ਵੀ ਚਾਹੇ ਸਾਡਾ ਮਾੜਾ ਚਾਹੇ ਚੰਗਾ, ਅਗਲਾ ਸਾਡੇ ਘਰੇ ਆ। ਜੇ ਅੱਜ ਤੋਂ ਬਾਅਦ ਸਾਨੂੰ ਉਹਦੇ ਨਾਲ ਬੋਲਦੀ ਫਸ ਗਈ ਜਾਂ ਕਿਤੇ ਜਾਂਦੀ ਫਸ ਗਈ, ਫਿਰ ਐ ਨਾ ਕਹੀ ਮੈਂ ਤਾਂ ਸਰਪੰਚ ਦੇ ਕੱਟ ਕਰੂੰਗੀ। ਹਾਂ
ਨੀ ਭੈਣੇ, ਗੱਲ ਸੁਣ ਮੇਰੀ, ਸੋਨੇ ਵਰਗਾ ਮੇਰਾ ਬੰਦਾ ਹੈ, ਮੈਂ ਤਾਂ ਤੇਰੇ ਜੇਠ ਛੜੂਏ ਕਣੀ ਝਾਕਦੀ ਤੱਕ ਵੀ ਨਹੀਂ, ਥੁੱਕਦੀ ਵੀ ਨਹੀਂ ਇਹੋ ਜਿਹੇ ਤੇ ਮੈਂ ਤਾਂ।
ਨਹੀਂ, ਮੇਰੀ ਗੱਲ ਸੁਣ ਲੈ, ਚੱਜ ਨਾਲ ਬੋਲ ਪਾ, ਨਾਲੇ ਕਿਵੇਂ ਲੱਗ ਰਹੀ ਆ ਬਲ ਬਲ ਬੋਲ। ਹੁਣ ਕਹਿੰਦੀ ਥੁੱਕਦੀ ਤੱਕ ਨਹੀਂ ਆ, ਦਿਖਾ ਦੂੰਗਾ ਕੋਈ ਨਾ।
ਵੇ ਮੇਰੀ ਗੱਲ ਸੁਣੇ ਨੇ, ਛੜੇ ਜੇਠ ਤੋਂ ਕੀ ਲੈਣਾ ਹੈ?
ਕੋਈ ਨਾ, ਦਿਖਾ ਦਿਓ ਤੁਸੀਂ।
ਇਹ ਸੱਚੀ ਹੈਗੀ, ਇਹਨਾਂ ਦੀ ਜਿਹੜੀ ਜ਼ਮੀਨ ਹੈ ਉਹਦੇ ਮਗਰ ਫਿਰਦੀ ਹੈ ਇਹ।
ਮੈਨੂੰ ਪਤਾ ਇਹਦਾ, ਪਤਾ ਇਹਦਾ
ਹਾਂ
ਨੀ ਭੈਣੇ, ਨੀ ਜਾਣਦੇ ਨੀ ਨਾ ਕੁਫਰ ਤੋਲਾ, ਇਹੋ ਜਿਹੇ ਨਾ ਕੁਫਰ ਤੋਲਾ।
ਸਾਰੀਆਂ ਕਰਤੂਤਾਂ ਦਾ।
ਨਹੀਂ ਭੈਣੇ, ਮੈਂ ਕੋਈ ਨਿਆਣੀ ਨਹੀਂ ਹੈਗੀ ਜਿਹੜੀ ਤੂੰ ਕਿ ਬੋਲ ਨੂੰ ਕਿੱਦਾਂ ਸੁਣਾਉਣੀ ਹੈ। ਦੇਖ ਅੱਜ ਤਾਂ ਮੈਂ ਤੈਨੂੰ ਕਹਿ ਕੇ ਗਈ ਹਾਂ, ਜੇ ਐਦੂ ਮਗਰੋਂ ਤੇਰੀ ਕੋਈ ਗਲਤੀ ਫੜੀ ਗਈ ਨਾ, ਤੇਰੇ ਘਰ ਵਾਲੇ ਲਵੇ ਆਊਂ ਸਿੱਧਾ, ਫੇਰ ਨਾ
ਨੀ ਇਹੀ ਜੀ
ਨਾ ਨਾਲੇ ਤਾਂ
ਕਹੀਂ ਵੀ ਕਲੇਸ਼ ਪਵਾ।
ਨੀ ਮੈਂ
ਮੇਰੀ ਗੱਲ ਸੁਣ ਲੈ, ਇਹ ਤੇਰੇ ਘਰ ਵਾਲੇ ਕੋਲ ਨਾਲੇ ਵੱਢ ਕੇ ਜਾਊਂਗਾ ਤੈਨੂੰ, ਨਾਲੇ ਉਰੇ ਪੰਚਾਇਤ ਇਕੱਠੀ ਕਰੂੰਗਾ।
ਹਾਂ
ਕਰ ਲਿਓ ਬਈ, ਤੇ ਜਿਹੜਾ ਵੀ ਕੁਛ ਬਣਦਾ ਨਾ ਤੁਹਾਡੇ ਤੋਂ ਕਰ ਲਿਓ, ਪਰ ਏਦਾਂ ਦੀ ਕੋਈ ਗੱਲ ਨਹੀਂ ਨਹੀਂ ਰਾਈ ਦੀ ਗੱਲ ਪਹਾੜ ਜਿੱਡੀ ਬਣਾਇਆ ਕਰਦੇ ਤੁਸੀਂ।
ਹਾਂ ਕਰ ਲਿਓ। ਹਾਂ
ਹਾਂ, ਤੈਨੂੰ ਰਾਈ ਦੀ ਲੱਗਦੀ ਆ, ਉਹ ਤਾਂ ਤੇਰੇ ਸਾਹਮਣੇ ਨਹੀਂ ਕਰਨਾ, ਤੂੰ ਮੈਂ ਤੇਰਾ ਮੁੱਕੀ ਮਾਰੂ, ਐ ਕਰ ਦੂੰ, ਮੈਂ ਫਲਾਣਾ ਕਰ ਦੂੰ।
ਫਿਰ ਜਦ ਤੂੰ ਅਗਲੇ ਦਾ ਜਲੂਸ ਕੱਢਣ ਲੱਗ ਰਹੀ ਹੈ ਦੁਕਾਨ 'ਚ, ਮਾੜੀ ਮੋਟੀ ਤੇ ਬੰਦੇ ਨੂੰ ਗੱਲ
ਫਿਰ ਤੂੰ ਕਿਉਂ ਬੋਲਦੀ ਤੀ? ਚੱਲ ਤੂੰ
ਨਾ
ਸੁਣ ਭੈਣੇ ਮੇਰੀ, ਸਿਆਣੀ ਬਣਦੇ ਹੁੰਦੇ ਨੇ, ਘਰੇ ਵੜ ਕੇ ਸਮਝਾਇਆ ਕਰਦੇ ਨੇ ਬੰਦੇ ਨੂੰ, ਐ ਜਲੂਸ ਨਹੀਂ ਕੱਢਿਆ ਕਰਦੇ ਬਾਹਰੇ।
ਹੂੰ। ਅੱਛਾ ਅੱਛਾ, ਅਸੀਂ ਘਰੇ ਬੈਠ ਕੇ ਸਮਝਾ ਲਿਆ ਕਰਾਂਗੇ, ਤੂੰ ਮਹਾਰਾਣੀ ਉਹਦੇ ਨਾਲ ਹੋਟਲਾਂ 'ਚ ਬਹਿ ਬਹਿ ਖਾਇਆ ਕਰ। ਸ਼ਰਮ ਕਰ, ਤੇਰਾ ਸੁੱਖ ਨਾਲ ਬੰਦਾ ਜਿਉਂਦਾ ਜਾਗਦਾ ਹੈ।
ਨਹੀਂ ਉਹੀ ਤਾਂ ਗੱਲ ਮੈਂ ਕਹਿੰਦੀ ਆ ਵੀ ਸੋਨੇ ਵਰਗਾ ਮੇਰਾ ਬੰਦਾ ਹੈਗਾ ਹੈ, ਮੈਂ ਦੱਸ ਕੀ
ਹਾਂ ਹਾਂ
ਨਹੀਂ ਚੱਲ, ਇਹਦੇ ਕਿਉਂ ਮੱਥੇ ਲੱਗਦੀ ਆ? ਚੱਲ ਜੇ ਅੱਗੇ ਤੋਂ ਦੀਗੀ ਨਾ, ਮੈਂ ਪੰਚਾਇਤ ਚ ਬੁਲਾਉਂਗਾ।
ਹਾਂ, ਆਪਦੇ ਬੰਦੇ ਦੇ। ਹਾਂ
ਆਹੋ ਕਰ ਲਿਓ ਤੁਸੀਂ ਜਿਹੜਾ ਕੁਛ ਕਰਨਾ ਹੈਗਾ, ਉਹੀ
ਹਾਂ ਕਰ ਲਿਓ, ਕਰ ਲਿਓ।
ਕੋਈ ਨਾ,
ਸਿਰ ਚੜੀ ਜਾਂਦੇ ਹੋ, ਮੈਂ ਕਿੰਨਾ ਪਿਆਰ ਨਾਲ ਬੋਲੀ ਜਾਂਦੀ ਹਾਂ, ਤੁਸੀਂ ਸਿਰੇ ਸਿਰ ਚੜੀ ਜਾਂਦੇ ਹੋ।
ਆ ਪਿਆਰ ਨਾਲ ਦੇਖ ਲੈ, ਤੂੰ ਤਾਂ ਸਾਡੀ ਜੜਾਂ ਵੜਦੀਆਂ ਬਣੀਆਂ ਪਿਆਰ।
ਹੋਰ ਵੜਦੀ ਆ ਮੈਂ ਜੜਾ, ਫਿਰ ਮੁੱਠੀ 'ਚ ਰੱਖ ਲਾ ਆਪਦੇ ਜੇਠ ਨੂੰ।
ਹਾਂ ਕੀ ਰੱਖਿਆ ਹੋਇਆ ਸੀ? ਤੈਨੂੰ ਕਿਹਨੇ ਕਿਹਾ ਸੀ ਵੀ ਤੂੰ ਮੇਰੇ ਜੇਠ ਨੂੰ ਸਾਂਭ, ਤੂੰ ਆਪਦੇ ਬੰਦੇ ਨੂੰ ਸਾਂਭ।
ਨਾ ਤੂੰ ਸਾਂਭ ਲੈ ਫਿਰ, ਫਿਰ ਮੈਥੋਂ ਬੋਲਿਆ ਜਾਊਗਾ ਭੈਣੇ, ਕੀ ਹੋਈ ਤਾਂ ਫਿਰ ਕਹੇਂਗੀ ਦੱਸਿਆ ਨਹੀਂ।
ਨਹੀਂ ਸਾਡਾ ਤਾਂ ਆਪਦਾ ਭੈਣੇ, ਅਸੀਂ ਸਾਂਭੀ ਚਾਹੇ ਨਾ ਸਾਂਭੀ, ਤੈਂ ਕੀ ਠੇਕਾ ਲੈ ਰੱਖਿਆ?
ਨਹੀਂ ਮੈਂ ਤਾਂ ਨਹੀਂ, ਫਿਰ ਉਹਨੂੰ ਸਾਂਭ ਲੈ, ਜੂੜ ਪਾ ਕੇ ਰੱਖ ਉਹਨੂੰ,
ਨਹੀਂ
ਹਾਂ ਕਿਉਂ ਪੈਸਾ
ਜੂੜ
ਆ ਜਾ, ਨਹੀਂ
ਟੇਰ
ਪਾ ਕੇ ਰੱਖ ਫਿਰ।
ਆ ਜਾ, ਇਹ ਇਹਨੂੰ ਤਾਂ ਜਿੰਨਾ ਮਰਜ਼ੀ ਬੁਲਾਈ
ਸਾਡੇ ਤਾਂ ਆਈ ਫਿਰੂਗਾ।
ਹਾਂ
ਚੱਲ, ਇਹ ਕੀ ਚੁੱਪ ਕਰ ਜੂਗੀ?
ਹਾਂ
ਕੋ ਜੂੜ ਪਾ ਕੇ ਰੱਖ ਫਿਰ ਆਪਦੇ ਨੂੰ। ਉਹਨੂੰ ਢਾਈ ਜਣ ਨੂੰ ਮੈਂ ਕਿਹਾ ਸੀ ਵੀ ਤੂੰ ਜਾਣਦੇ, ਦੇਖ ਲੈ ਅੱਗਾ ਪਿੱਛਾ ਪਾ ਤੇ ਹੁਣ ਮੇਰੀ ਜਾਨ ਨੂੰ ਪੰਗੇ। ਜੇ ਹੁਣ ਸਾਡੇ ਵਾਲੇ ਨੂੰ ਦੱਸ ਤਾ ਨਾ, ਸੱਚੀ ਮੇਰੇ ਤਾਂ ਲੱਤਾਂ ਵੜ ਦੂ ਇਹ। ਆਪਦੀ ਲੜਾਈ ਆਪਦੇ ਘਰੇ ਮਟਾਊ, ਮੈਨੂੰ ਹੋਰ ਹੀ ਜੱਬ ਪਾਤਾ ਟੈਨਸ਼ਨਾਂ ਚੱਕਾ। ਕੋਈ ਨਾ, ਕੀ ਕਰ ਲੂਗੀ ਇਹ ਮੇਰਾ, ਕੁਛ ਨਹੀਂ ਵਿਗਾੜ ਸਕਦੀ ਹੈਗੀ, ਸਾਰਾ ਕੁਛ ਹੀ ਉਸੇ ਦੇ ਹੱਥ 'ਚ ਹੈ। ਲਾਉਂਗੀ ਮੈਂ ਉਂਗਲਾਂ।
ਨਹੀਂ ਕਰ ਲਾ ਰੋਟੀ ਟੁੱਕ ਦਾ ਹੁਣ, ਚਬੂਤਰੇ ਚੜ ਕੇ ਬਹਿ ਗਈ ਮੇਰੇ ਕੋਲੇ।
ਲੈ ਤੈਨੂੰ ਰੋਟੀ ਟੁੱਕਦੀ ਹੋਈ ਪਈ ਐ, ਉਰੇ ਪਾਣੀ ਦੀ ਘੁੱਟ ਨਹੀਂ ਲੰਘਦੀ ਹੈਗੀ। ਹੋਰ ਬੈਠਣ ਹੋਰ ਦੱਸ ਮੈਂ ਬੀਹੀ ਚ ਵਗ ਜਾ। ਮੈਂ ਉਹਨੇ ਕੰਜਰ ਨੇ ਕਿਸੇ ਪਾਸੇ ਮੂੰਹ ਦਿਖਾਉਣ ਜੋਗੇ ਤਾਂ ਛੱਡੇ ਨਹੀਂ। ਆ ਦੇਖੀ ਬਿੰਦਕ ਨੂੰ ਆਂਡਣਾ ਗਮੰਡਣਾ ਵੀ ਆ ਜਾਣਗੀਆਂ ਵੀ ਤੇਰੇ ਜੇਠ ਨੇ ਆ ਚੰਦ ਚਾੜਤਾ।
ਨਹੀਂ ਮੇ ਬੱਬਰ ਤਾਂ ਭਰਨਾ ਪਊਗਾ ਕਿਸੇ ਲੋਟ, ਢਿੱਡ ਤਾਂ ਭਰਨਾ ਪਊਗਾ। ਹੁਣ ਉਹ ਕੰਜਰ ਖਾਤੇ ਭੁੱਖੇ ਮਰ ਜੀਏ।
ਤੇ ਮੇਰੀ ਗੱਲ ਸੁਣ, ਮੇਰੇ ਤਾਂ ਬੁਰਕੀ ਲੰਘਦੀ ਨਹੀਂ, ਜੇ ਤੈਂ ਖਾਣੀ ਮੈਂ ਤਾਂ ਤੈਨੂੰ ਸੇਵੀਆਂ ਸੂਵੀਆਂ ਬਣਾ ਕੇ ਦੇ ਦੂੰਗੀ, ਉਹੀ ਭਾਲੂਗਾ ਕੇ ਹੱਥ ਨੇ। ਸੁੱਕੀ ਸਬਜ਼ੀ ਬਣਾਈ ਐ ਕਿ ਦਾਲ ਬਣਾਈ ਐ, ਜਦੋਂ ਆਪ ਨੂੰ ਪਕਾਉਣੀਆਂ ਪਈਆਂ ਨਾ ਕੰਜਰ ਨੂੰ ਫੇਰ ਲੱਗੂ ਪਤਾ।
ਜਦੋਂ ਮੇਰਾ ਸਾਲਾ ਆ ਕੇ ਪੁੱਛੂਗਾ ਨਾ ਵੀ ਰੋਟੀ ਲਿਆ ਕੇ ਦਿਓ ਮੈਨੂੰ, ਫੜਾਓ ਮੈਨੂੰ, ਕਹਦੇ ਉੱਥੇ ਜਾ ਕੇ ਖਾ, ਸਾਡੇ ਕੋਲ ਨਹੀਂ ਹੈਗੀ।
ਮੈਂ ਤਾਂ ਕਿਤੇ ਨੂੰ ਭੁੱਜੀ ਨਾ ਬਣਾ ਕੇ ਦੇ ਦਾਂ ਰੋਟੀ ਨਾਲ, ਮੈਨੂੰ ਨੀ ਰੋਟੀ ਲੱਟੀ ਫੜਾਉਂਦੀ।
ਹੂੰ
ਇਹੋ ਜਿਹਾ ਕੀ ਤਵਾਰਾ ਬੋਲ, ਉਹ ਤਾਂ ਹਲਕਿਆ ਫਿਰਦਾ।
ਉਹ
ਲੈ ਦੇਖਣ ਨੂੰ ਤਾਂ ਮੈਨੂੰ ਨਰਮ ਲੱਗਦੀ ਸੀ, ਦੇਖ ਲੈ ਕਿਵੇਂ ਚਾਰੇ ਪੈਰ ਚੱਕ ਚੱਕ ਪੈਂਦੀ ਸੀਗੀ।
ਵੇ ਹਾਂ ਸੱਚ, ਮੈਂ ਤਾਂ ਦਿਮਾਗ 'ਚ ਮੇਰੇ ਤਾਂ ਹੁਣ ਗੱਲ ਆਈ ਐ, ਜੇ ਕਿਤੇ ਤੂੰ ਕੱਲਾ ਵਗ ਜਾਂਦਾ ਤੈਨੂੰ ਥੋੜੀ ਗੱਲਾਂ 'ਚ ਆਉਣ ਦਿੰਦੀ ਤੀ ਉਹ, ਪਤਾ ਨਹੀਂ ਕੀ ਕੁਛ ਬੋਲਦੀ ਕੀ ਕੁਛ ਨਾ। ਨਾਲ ਤਾਂ ਦੇਖ ਗਲਤੀ ਐ ਹਨਾ, ਉਹ ਕੰਮ ਹੋ ਗਿਆ, ਨਾਲੇ ਚੋਰ ਤੇ ਨਾਲੇ ਚਤਰਾਈ। ਵੀ ਤੂੰ ਗਲਤੀ ਮੰਨ ਲੈ ਭਾਈ, ਮੈਥੋਂ ਗਲਤੀ ਹੋ ਗਈ, ਅੱਗੇ ਤੋਂ ਮੈਂ ਨਹੀਂ ਜਾਂਦੀ। ਕਿਤੇ ਤਾਂ ਇਹ ਗੱਲ ਕਹਿਣੀ ਤੀ, ਕਿੱਥੇ ਕੋਈ ਮੈਂ ਆਏ ਮੇਰਾ ਬੰਦਾ ਮੇਰਾ ਬੰਦਾ ਫਲਾਣਾ। ਵੀ ਜੇ ਤੂੰ ਬੰਦੇ ਦੀ ਮੰਨੇ ਮਾੜੀ ਮੋਟੀ ਗੱਲ, ਫੇਰ ਗੱਲਾਂ ਕਾਹਦੀਆਂ ਨੇ, ਗੱਲ ਤਾਂ ਉਹਦੀ ਮੰਨਦੀ ਨਹੀਂ ਹੈਗੀ।
ਨਹੀਂ ਤੈਂ ਵੀ ਮਾੜੀ ਮੋਟੀ ਤੇਰੇ ਕੋਲੇ ਫੋਨ ਤਾਂ ਹੈਗਾ ਦੀਆ, ਤੈਂ ਵੀਡੀਓ ਤਾਂ ਬਣਾਣੀ ਸੀ, ਕੱਲ ਨੂੰ ਸਬੂਤ ਦੇਣ ਜੋਗੇ ਤਾਂ ਹੋ ਜਾਂਦੇ।
ਬੇ ਫੋਨ ਤਾਂ ਅੱਗ ਲਾਉਣਾ, ਘਰੇ ਚਾਰਜ ਲੱਗਿਆ ਪਿਆ ਤੀ, ਕਾਲੀ ਕਾਲੀ ਚ ਫੋਨ ਵੀ ਘਰੇ ਭੁੱਲ ਗਈ। ਜੇ ਕਿਤੇ ਮੇਰੇ ਲਵੇ ਹੁੰਦਾ ਫੋਨ, ਬਣਾ ਕੇ ਵੀਡੀਓ ਨਾ ਮੈਂ ਤਾਂ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ, WhatsApp ਤੇ, ਸਾਰੇ ਗਰੁੱਪਾਂ 'ਚ ਸ਼ੇਅਰ ਕਰਦੀ ਉਹਦੀ ਵੀਡੀਓ, ਫੇਰ ਦੇਖਦੀ।
ਨਹੀਂ ਹੁਣ ਤਾਂ ਕਹਿੰਦੀ ਫੋਨ ਭੁੱਲ ਗਈ, ਨਾਲ ਲੈ ਜਾ ਕਰ, ਲਿਆ ਕਾਹਦੇ ਵਾਸਤੇ ਦੀ ਉਹ? ਉਦੋਂ ਤਾਂ ਕਹਿੰਦੀ ਮੈਨੂੰ ਫੋਨ ਨਹੀਂ ਲੈ ਕੇ ਦਿੰਦਾ, ਫੋਨ ਨਹੀਂ ਲੈ ਕੇ ਦਿੰਦਾ, ਹੁਣ ਦੇਖ ਲੈ ਹੁਣ ਕਹਿੰਦੀ ਮੈਂ ਘਰੇ ਭੁੱਲ ਗਈ।
ਬੇ ਮੈਨੂੰ ਕੀ ਪਤਾ ਤੀ ਵੀ ਉਹ ਮਲੰਗ ਕਹਾਂ ਤੀਵੀਂ ਨੂੰ ਲਈ ਬੈਠਾ ਹੈ, ਸ਼ਰਮ ਤਾਂ ਤੀਵੀਂ ਨੂੰ ਆਉਣੀ ਚਾਹੀਦੀ ਹੈ। ਵੀ ਐਂ ਲੋਕਾਂ ਦੇ ਬੰਦਿਆਂ ਨਾਲ ਖਹਿ ਖਹਿ ਕੇ ਬੈਠਿਆ ਕਰਦੇ ਨੇ। ਲੈ ਇੱਥੇ ਤੱਕ ਕੋਈ ਦਿਓਰ ਜੇਠ ਮਿਲ ਜਾਂਦਾ, ਇੱਕ ਵਾਰੀ ਸੱਸਰੀ ਕਾਰ ਬੁਲਾ ਕੇ ਮੁੜ ਕੇ ਨਾ ਅਗਲਾ ਬੁਲਾਵੇ ਨਾ ਅਗਲੇ ਨੂੰ ਕਦੇ ਮੈਂ ਬੁਲਾਇਆ। ਪਤਾ ਨਹੀਂ ਕਹੇ ਜਿਹੀਆਂ ਤੀਵੀਆਂ ਨੇ, ਸ਼ਰਮੇ ਲਾ ਰੱਖੀਆਂ ਨੇ ਪੁੱਤੀਆਂ ਨੇ।
ਨਹੀਂ ਉਹਦੀ ਵੀ ਸ਼ਰਮ ਉਤਰ ਗਈ, ਨਾਲੇ ਉਹਦੀ ਉਤਰ ਗਈ, ਇਹਨਾਂ ਦੀ ਤਾਂ ਦੋਵਾਂ ਦੀ ਉਤਰ ਗਈ ਹੁਣ।
ਇਹ ਬੇ ਤਾਂ ਛੜਾ ਮਲੰਗ ਹੈ, ਇਹਦਾ ਕੀ ਹੈ, ਬੰਦੇ ਦਾ ਕੀ ਵਿਗੜਦਾ ਹੈਗਾ? ਜਨਾਨੀ ਤਾਂ ਸੋਚੇ ਮਾੜੀ ਮੋਟੀ, ਬੰਦਾ ਤਾਂ ਵਿਚਾਰਾ ਕਦੇ ਕਿਤੇ ਜਾਂਦਾ ਕੰਮ ਤੇ, ਕਦੇ ਕਿਤੇ ਜਾਂਦਾ, ਉਹ ਤਾਂ ਕਦੇ ਆਥਣ ਨੂੰ ਆਉਂਦਾ, ਕਦੇ ਕਦੇ ਦਸ ਦਸ ਦਿਨ ਨੀ ਘਰੇ ਵੜਦਾ ਹੈਗਾ। ਇਹ ਚੰਗਾ ਹੋ ਨਿਆਮ ਦੇ ਰਹੀ ਹੈ ਉਹਨੂੰ।
ਕੋਈ ਨਾ ਆਣ ਦੇ ਇਹਨੂੰ, ਮੈਂ ਖਵਾਉਂਗਾ ਫੁਲਕੇ। ਆਣ ਸਾਰ ਕਹੂੰਗਾ ਆਪਦਾ ਬਿਸਤਰਾ ਉੱਥੇ ਲੈ ਜਾ।
ਬੇ ਨਾ ਕੰਡੇ ਬੀਜੇ, ਤੈਨੂੰ ਪਹਿਲਾਂ ਵੀ ਕਿਹਾ ਤੀ ਬਾਗਲ 'ਚ ਨਾ ਬਾਂਸ ਕੱਢਦੀ ਇਹ ਜੇ ਦਾ, ਤੈਨੂੰ ਪਤੀ ਐ ਨਾ ਤਾਂ ਵੇਚ ਜੂ ਮੈਸਾਂ, ਜੇ ਮੈਸਾਂ ਨਾ ਵੇਚੀਏ ਨਾ ਕੱਢ ਕੇ ਧਾਰਾਂ ਦੁੱਧੋਂ ਭਣੋ ਦੇ ਘਰੇ ਭੇਜਿਆ ਕਰੂਗਾ, ਇੱਥੇ ਚਾਹ ਨੂੰ ਵੀ ਝਾਕੇਗਾ।
ਨਹੀਂ ਹੋਰ ਹੀਲਾ ਕੀ ਹੋਣਾ ਚਾਹੀਦਾ? ਹੀਲਾ ਤਾਂ ਦੱਸ ਕਰੀਏ ਕੀ?
ਕੋਈ ਹੀਲਾ ਨਹੀਂ, ਜਦੋਂ ਘਰੇ ਆ ਗਿਆ ਸੰਗਲ ਲਾ ਲੈ ਮੇਰੇ ਪਿਓ ਦੇ ਸਾਲੇ ਦੀ ਲੱਤ ਨੂੰ, ਭੋਰਾ ਨਾ ਜਾਣ ਦੇ ਕਿਸੇ ਪਾਸੇ, ਇਹੀ ਹੀਲਾ ਹੈ।
ਉਹ ਮੇਰਾ ਸਾਲਾ ਫੇਰ ਵੀ ਨਹੀਂ ਖੜਨਾ, ਸੰਗਲ ਤੜਾ ਕੇ ਫੇਰ ਵੀ ਲੰਘ ਜਾ ਕਰੂਗਾ ਉਹ।
ਨਸ਼ਾ ਭੰਨ ਦਿਆ ਕਰੀ ਮਾਰ ਕੇ ਮੁੱਕੀ ਲਾ।
ਆਹੋ। ਨਹੀਂ ਵਧੀਆ ਵਧੀਆ ਜੇ ਉਧਰ ਕੱਢ ਦਾਂਗੇ, ਵਧੀਆ ਰਹਾਂਗੇ।
ਬੇ ਹੱਥਾਂ ਤੋਂ ਨਿਕਲ ਜੂ ਜਮੀ, ਕੀ ਨਿਗਾਹ ਰਹੂਗੀ ਤੇਰੀ?
ਹੁਣ ਕਿਹੜਾ ਨਿਕਲਿਆ ਨਹੀਂ ਹੋਇਆ, ਹੁਣ ਵੀ ਨਿਕਲਿਆ ਹੋਇਆ ਹੱਥਾਂ ਚੋਂ ਤਾਂ।
ਸ਼ਰਮੇ ਲਾ ਰੱਖੇ ਕੰਜਰ ਨੇ। ਮੈਂ ਤਾਂ ਤੈਨੂੰ ਐਂ ਕਹਿੰਦੀ ਇੱਕ ਦੋ ਦਿਨ ਦੇਖ, ਜੇ ਤਾਂ ਟਿਕਦਾ ਠੀਕ ਆ, ਨਹੀਂ ਭੂਆ ਨੂੰ ਬੁਲਾ ਲੈ, ਉਹ ਤੋਂ ਡਰਦਾ ਇਹ ਮਲੰਗ।
ਚੱਲ ਭੂਆ ਨੂੰ ਬੁਲਾ ਲਾਂਗੇ, ਠੀਕ ਆ। ਚੱਲ ਤੂੰ ਵੀ ਉਤਰ ਲੈ ਮੰਜੇ ਤੋਂ, ਰੋਟੀ ਲਾ ਲਾ ਨਾਲੇ ਹੁਣ।
ਵੇ ਕਿਹੜੀ ਤੈਨੂੰ ਤਾਂ ਰੋਟੀਆਂ ਦੀ ਹੋ ਰਹੀ ਐ, ਇੱਥੇ ਤਾਂ ਪਾਣੀ ਦੀ ਘੁੱਟ ਨਹੀਂ ਲੰਘਦੀ, ਸਾਰਾ ਦਿਨ ਬਸ ਰੋਟੀ ਖਾ ਲੋ, ਚਾਹ ਪੀ ਲੋ, ਪਾਣੀ ਪੀ ਲੋ, ਆਈਂ ਦੇਖਦਾ ਵੀ ਘਰੇ ਕੀ ਕੁਛ ਹੋ ਰਿਹਾ ਹੈਗਾ।
ਨਹੀਂ ਮੈਨੂੰ ਸਾਰਾ ਕੁਝ ਦਿੰਦਾ, ਘਰੇ ਕੀ ਕੁਛ ਹੋ ਰਿਹਾ। ਆਹੋ ਢਿੱਡ ਵੀ ਭਰਨਾ ਸਾਲੇ ਦਾ।
ਦੀਦਾ ਸਵਾ ਜੇ ਤੈਨੂੰ ਦੀਦਾ ਹੁੰਦਾ ਆਹ ਦਿਨ ਨਾ ਦੇਖਣੇ ਪੈਂਦੇ।
ਇਹ ਤਾਂ ਦੇਖਣੇ ਪੈਣਗੇ ਸਾਲੇ ਦੇ, ਪਤਾ ਨਹੀਂ ਕਿੱਦੇ ਮਰੂਗਾ ਛੜੂਗਾ।
ਮੇਰੇ ਸਾਲੇ ਦੀ ਐਡੀ ਚੱਪਲ ਜਨਾਨੀ ਐ ਵੀ ਜਦੋਂ ਦੋ ਪ੍ਰੇਮੀ ਆਪਸ ਚ ਇਸ਼ਕ ਲੜਾ ਰਹੇ ਨੇ, ਤੂੰ ਉੱਥੇ ਬੜੇਵੇਂ ਲੈਣ ਆਉਣੀ ਐ। ਮੇਰੇ ਸਾਲੇ ਦੀ ਵਿੱਚ ਆਸ਼ਕਾਂ ਦੀ ਬੇੜੀ ਦੇ ਬੱਟੇ ਜ਼ਰੂਰ ਪੈਂਦੇ ਨੇ, ਰੱਬ ਵੀ ਨਹੀਂ ਹੈਗਾ, ਬੈਰੀਆਂ ਦਾ ਹੋ ਰਿਹਾ ਮੇਰਾ ਸਾਲਾ ਮਲੰਗ।
ਆ ਕਿੱਧਰ ਤੁਰੀ ਆਉਂਦੀ ਐ ਸ਼ਾਮਕ ਛੱਲੋ?
ਵੀ ਵਧੀਆ ਹੋਇਆ ਤੂੰ ਮੈਨੂੰ ਇੱਥੇ ਮਿਲ ਗਿਆ।
ਮੈਨੂੰ ਪਤਾ ਹੈ ਜਦੋਂ ਤੇਰਾ ਦਿਲ ਮੈਨੂੰ ਯਾਦ ਕਰਦਾ ਮੈਂ ਆਏ ਜਾਂਦਾ ਤੇਰੇ ਕੋਲੇ।
ਵੇ ਮਰਨਿਆ, ਮੇਰੀ ਗੱਲ ਤਾਂ ਸੁਣ ਲੈ।
ਹੂੰ।
ਉਹ ਸੋਡੇ ਵਾਲੀ ਤੀਵੀਂ ਨਾ ਬਹੁਤ ਖਤਰਨਾਕ ਹੈ, ਸੱਚੀ ਮੈਨੂੰ ਤਾਂ ਡਰ ਲੱਗਦਾ ਕਿਤੇ ਗੱਲ ਨੂੰ ਹੀ ਨਾ ਕੰਧੀ ਕੋਠੀ ਚੜਾ ਦੇ।
ਉਹ ਤਾਂ ਮੇਰੇ ਸਾਲੇ ਦੀ ਐਡੀ ਸੜੀ ਹੋਈ ਐ, ਐਡੀ ਸੜੀ ਹੋਈ ਐ, ਕਾਹਨੂੰ ਪੁੱਛਦੀ ਐ। ਨਾਲੇ ਉਹਦਾ ਨਾਂ ਨਾ ਲਿਆ ਕਰ ਜਦੋਂ ਆਪਾਂ ਦੋਨੇ ਇਕੱਠੇ ਹੁੰਨੇ ਆ। ਉਹ ਤਾਂ ਮੇਰੇ ਸਾਲੇ ਦੀ ਪਤਾ ਨਹੀਂ ਕਿੱਧਰੋਂ ਆ ਜਾਂਦੀ ਆ, ਹੁਣ ਵੀ ਨਾ ਆ ਜੇ।
ਵੇ ਨਾਮ ਕਿਉਂ ਨਾ ਲੇਵਾਂ, ਉਹ ਤੀਵੀਂ ਸਾਡੇ ਘਰੇ ਆ ਗਈ ਐਡਾ ਡਾਂਗ ਜਿੱਡਾ ਲਾਂਭਾ ਲੈ ਕੇ, ਤੇ ਮਗਰ ਮਗਰ ਉਹਨੂੰ ਸੰਧਾਰੇ ਨੂੰ ਲਾਈ ਫਿਰਦੀ ਸੀ ਤੇਰੇ ਵਾਲੇ ਭਾਈ ਨੂੰ।
ਉਹ ਤਾਂ ਮੇਰਾ ਸਾਲਾ ਜਨਾਨੀ ਦਾ ਗੁਲਾਮ ਐ। ਉਹਨੂੰ ਤਾਂ ਜੇ ਐਂ ਕਹਦੇ ਨਾ ਉਹ ਤੜਕੀ ਉੱਠ ਕੇ ਵੀ ਆਹ ਮੈਸਾਂ ਦਾ ਗੋਹਾ ਚੱਕ ਦਿਓ, ਤਾਂ ਮੇਰਾ ਸਾਲਾ ਉਹ ਵੀ ਚੱਕਦਾ। ਤੈਨੂੰ ਕੀ ਦੱਸਾਂ, ਇਹ ਤਾਂ ਅੰਦਰ ਦੀਆਂ ਗੱਲਾਂ ਨੇ, ਘਰ ਦੀਆਂ ਘਰ 'ਚ ਰਹਿਣ ਦੇ। ਹਾਂ,
ਫਿਰ ਆ ਤਾਂ ਹੁਣ ਨਵਾਂ ਪੰਗਾ ਪੈ ਗਿਆ ਜਿਹੜਾ ਮੈਂ ਰੋਂਦੀ ਸੀ ਪਿੱਟਦੀ ਸੀ, ਤੈਨੂੰ ਬਥੇਰਾ ਕਿਹਾ ਮੈਂ ਤੈਨੂੰ।
ਫਿਰ ਕੀ ਕੀ ਕਹਿੰਦੀ ਤੈਨੂੰ, ਐਂ ਦੱਸ ਤੂੰ ਕੀ ਗੱਲ ਬਣੀ ਫਿਰ? ਹਾਂ,
ਕਹਿੰਦੀ ਤੈਂ ਛ- ਸਾਡਾ ਛੜੂਆ ਸਾਂਭ ਰੱਖਿਆ ਹੈਗਾ।
ਛੜੂਆ ਹੈ?
ਆਹੋ।
ਉਹਨੂੰ ਕਹਦੇ ਕਹਦੇ ਫਿਰ ਹੈਗਾ ਮੇਰਾ, ਐਂ ਕੀ ਡਰਦੇ ਆ ਆਪਾਂ, ਜਦੋਂ ਪਿਆਰ ਕੀਤਾ ਤਾਂ ਡਰਨਾ ਕੀ।
ਵੀ ਐ ਕਿਵੇਂ ਕਹਿ ਦਾਂ ਮੈਂ, ਡਾਂਗਾਂ ਆਪ ਲੱਤਾਂ ਤੜਵਾਣੀਆਂ ਨੇ।
ਹੂੰ।
ਕਹਿੰਦੀ ਤੇਰੇ ਬੰਦੇ ਨੂੰ ਦੱਸ ਦੂੰ ਮੈਂ।
ਮੇਰੀ ਐਂ ਕਿਵੇਂ ਦੱਸ,
ਮੈਂ ਕਿਹਾ ਮਹਾ ਮੇਰੇ ਤਾਂ ਸੋਨੇ ਵਰਗਾ ਬੰਦਾ ਹੈ, ਮਹਾ ਮੈਂ ਤਾਂ ਥੁੱਕਦੀ ਵੀ ਨਹੀਂ ਹੈਗੀ ਤੁਹਾਡੇ ਛੜੂਏ ਕੋਲ। ਐ ਅੱਖਾਂ ਨਾ ਕੱਢ ਕਹਿਣਾ ਪੈਂਦਾ ਹੈ।
ਮੇਰੇ ਸਾਲੇ ਦੀ ਏ ਕੀ ਗੱਲਾਂ ਕਰਦੀ ਐ। ਹਾਂ, ਪੰਜਾਹ ਤੀਵੀਆਂ ਫਿਰਦੀਆਂ ਨੇ ਜੱਟ ਤੇ ਟਰਾਈ ਲਾਉਂਦੀਆਂ, ਪਰ ਮੈਂ ਤੇਰਾ ਹੀ ਆ।
ਮਰਨਿਆ ਮੇਰੀ ਗੱਲ ਸਮਝ ਲੈ, ਕਹਿਣਾ ਪੈਂਦਾ ਹੈਗਾ।
ਉਹ ਤਾਂ ਤੇਰੀ ਗੱਲ ਠੀਕ ਐ।
ਨਾ ਬੇ ਆ ਤੂੰ ਐਡੀ ਡਾਂਗ ਚੱਕੀ ਫਿਰਦਾ, ਇਹਦਾ ਸਾਰਾ ਸੂਰਾ ਦਾ ਕੁਛ ਨਹੀਂ ਹੈਗਾ।
ਹੂੰ। ਬਥੇਰਾ ਸਹਾਰਾ ਹੈ, ਜੱਟ ਦੀ ਸੀਨੇ ਵਾਲੀ ਬੰਦੂਕ ਵਰਗੀ ਐ, ਤੇਰੇ ਤਿੰਨ ਮਾਰੀਆਂ ਨਾ ਪਾਣੀ ਨਹੀਂ ਮੰਗਣਾ ਤੈਂ।
ਉਹ ਤਾਂ ਮੈਂ ਦੇਖ ਹੀ ਲਿਆ, ਜਿਹੜਾ ਰੋਬ ਮੇਰੇ ਤੇ ਮਾਰਦਾ ਨਾ ਆ ਦੁਕਾਨ ਤੇ, ਉਹ ਭਰਜਾਈ ਤੇ ਮਾਰਨਾ ਸੀ ਆਪਦੀ ਤੇ।
ਇਹ ਮਰਦ ਜਨਾਨੀਆਂ ਤੇ ਹੱਥ ਨਹੀਂ ਚੱਕਿਆ ਕਰਦੇ, ਤੈਨੂੰ ਕਿੰਨੇ ਵਾਰੀ ਸਮਝਾਵਾਂ। ਕੋਈ ਗੱਲ ਨਹੀਂ, ਸਾਰੀ ਜ਼ਮੀਨ ਜੱਟ ਦੇ ਨਾਂ ਐ, ਟੈਨਸ਼ਨ ਕਾਹਤੋਂ ਲੈਨੀ? ਉਹ ਤਾਂ ਮੇਰੇ ਸਾਲੇ ਪਾਣੀ ਭਰਦੇ ਫਿਰਨਗੇ। ਕੀ ਕਹਿੰਦੀ?
ਫਿਰ ਉਹ ਤੇਰੀ ਨਾਮ ਹੈ, ਮੇਰੇ ਕਦੋਂ ਲਾਵੇਂਗਾ ਗੁੱਠਾ?
ਗੂਠਾ ਨੀ, ਪੈਰ ਵਾਲੇ ਗੂਠੇ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਤੇਰੇ ਹੀ ਆ। ਕੀ ਚੱਕਰ ਹੈ, ਇੱਕ ਦਿਨ ਗੂਠਾ ਹੀ ਵੱਢ ਕੇ ਦੇ ਦਾਂਗੇ, ਲਾਈ ਚੱਲੀ ਜਿੱਥੇ ਲਾਉਣਾ।
ਚੱਲ ਚੰਗਾ, ਆ ਹੁਣ ਮਸਕਰੀਆਂ ਦਾ ਟਾਈਮ ਨਹੀਂ ਹੈਗਾ। ਮੈਂ ਤੈਨੂੰ ਏਦਾਂ ਕਹਿੰਦੀ ਸੀ ਵੀ ਹੁਣ ਪੰਜ ਚਾਰ ਦਿਨ ਤੂੰ ਹੁਣ ਮਿਲਣਾ ਜੁਲਣਾ ਬੰਦ ਕਰੀ।
ਹੂੰ। ਮੇਰੀ ਗੱਲ ਸੁਣ ਲੈ ਇੱਕ, ਊਂ ਭਾਵੇਂ ਜਾਨ ਮੰਗ ਲੈ, ਆਹ ਮਿਲਣ ਵਾਲੀ ਗੱਲ ਨਾ ਕਰੀਂ ਵੀ ਨਾ ਮਿਲੀ, ਮੇਰਾ ਤਾਂ ਦਿਨ ਨਹੀਂ ਲੰਘਦਾ ਤੈਨੂੰ ਦੇਖੇ ਬਿਨਾਂ।
ਵੀ ਮਰਨਿਆ ਗੱਲ ਸਮਝਾ ਕਰਦੇ ਨੇਗੇ, ਤੈਨੂੰ ਅਕਲ ਹੀ ਨਹੀਂ ਹੈਗੀ।
ਕੀ ਗੱਲ
ਉਹਨੂੰ ਪਤਾ ਲੱਗ ਰਿਹਾਗਾ ਸਾਰੀ ਗੱਲਬਾਤ ਦਾ।
ਫਿਰ ਪਤਾ? ਮੇਰੀ ਗੱਲ ਸੁਣ, ਇਹ ਤਾਂ ਇੱਕ ਨਾ ਇੱਕ ਦਿਨ ਲੱਗਣੀ ਹੀ ਸੀ। ਤੂੰ ਐਂ ਕਰ, ਤੂੰ ਛੱਡ ਪਰੇ ਤੇਰੇ ਵਾਲੇ ਨੂੰ, ਆਪਾਂ ਕਰੇਵਾ ਭਰਾ ਲੈਨੇ ਆ।
ਐਂ ਕਿਵੇਂ ਛੱਡ ਦਿਆਂ ਵੇ, ਨਾਲੇ ਉਹ ਛਾਤੀ ਤੇ ਜੜ ਲੂਗੀ ਭਰਜਾਈ ਤੇਰੀ, ਜਿਹੜੀ ਉਹ ਤੈਨੂੰ ਚੋਪੜੀਆਂ ਦਿੰਦੀ ਹੈ ਨਾ, ਉਹ ਤੈਨੂੰ ਨਹੀਂ ਦਿੰਦੀ, ਤੇਰੀ ਜ਼ਮੀਨ ਨੂੰ ਦਿੰਦੀ ਹੈ।
ਕੌਣ? ਉਹਨਾਂ ਨੂੰ ਮੇਰੇ ਮੇਰੇ ਸਾਲਿਆਂ ਦੇ ਤਿੰਨ ਮਾਰਾਂਗੇ ਖੁੰਡੇ, ਘਰੋਂ ਬਾਹਰ ਕੱਢ ਦਾਂਗੇ ਆਪਾਂ, ਦੋਨੇ ਰਹਾਂਗੇ ਉੱਡਣ ਦੇ ਡੋਰੀਆਂ ਮਹਿਲਾਂ ਵਾਲੇ ਘਰ।
ਤੂੰ ਇਹ ਨਾ ਨਿਕਲ ਜੀ ਕਿਤੇ ਦੇਖੀ।
ਕੌਣ? ਹਾਂ, ਮੈਨੂੰ ਕੱਢ ਓਏ ਫਿਰ ਤੇਜ਼ ਐ ਉਹ, ਆਪਦੇ ਬੰਦੇ ਵਾਸਤੇ ਐ, ਮੇਰੇ ਵਾਸਤੇ ਨਹੀਂ।
ਆਹੋ, ਤੀਵੀਂ ਬਹੁਤ ਤੇਜ਼ ਹੈ ਉਹ।
ਮੈਂ ਤਾਂ ਮੇਰੇ ਸਾਲਿਆਂ ਦੇ ਖੁਰੜੇ ਕੁੱਟ ਦੂੰ।
ਵੇ ਕੰਜਰਾ, ਉਦੋਂ ਮੈਂ ਤੈਨੂੰ ਬਥੇਰਾ ਪੀਟੀ ਵੇ ਤੂੰ ਜਾਣਦੇ ਜਾਣਦੇ ਆ ਦੁਕਾਨ ਤੇ ਨਾ ਜਾ ਨਾ ਜਾ, ਇਦੋਂ ਤਾਂ ਤੂੰ ਮੈਨੂੰ ਗੋਲ ਗੱਪੇ ਖਵਾ ਦਿੰਦਾ।
ਨਾ ਮੇਰੇ ਸਾਲੇ ਦੀ ਇਹ ਗੋਲ ਗੱਪਿਆਂ ਨੂੰ ਰੋਨੀ ਐ, ਤੈਨੂੰ ਕਿਹਾ ਤੀ ਪਿੰਡ ਵਾਲੇ ਅੱਡੇ ਤੋਂ ਚਾਰ ਪੈਰ ਗਾਹਾਂ ਹੋ ਜਾ, ਉੱਥੀ ਪੈਰ ਜੇ ਮਾਰੀ ਗਈ ਮੇਰੀ ਸਾਲੀ।
ਮਰਨਿਆ ਉੱਥੇ ਤਾਂ ਨਹੀਂ ਪੰਗਾ ਪਿਆ, ਪੰਗਾ ਤਾਂ ਤੇਰੀ ਲੱਡੂਆਂ ਵਾਲੀ ਦੁਕਾਨ ਤੇ ਪਿਆ।
ਫਿਰ ਤੂੰ ਹੀ ਕਹਿੰਦੀ ਤੀ ਮਿੱਠਾ ਖਾਣ ਨੂੰ ਜੀ ਕਰਦਾ ਹੈ।
ਮੈਂ ਤਾਂ ਕਿਹਾ ਸੀ ਗੋਲ ਗੱਪੇ ਖਵਾ ਦੇ ਮੈਨੂੰ, ਮੰਨਿਆ ਤੂੰ।
ਗੋਲ ਗੱਪੇ ਖਵਾ ਦੇ ਇਹਨੂੰ ਗੋਲ ਗੱਪੇ, ਉਹ ਤਾਂ ਦੋ ਲੱਡੂਆਂ ਨਹੀਂ ਇੰਨਾ ਕਾਰਾ ਕਰਾਤਾ, ਤੇਰੇ ਸੱਤ ਗੋਲ ਗੱਪੇ ਪਤਾ ਨਹੀਂ ਕੀ ਕਰਾਉਂਦੇ।
ਤੂੰ ਹੁਣ ਉਰੇ ਜਲੂਸ ਨਾ ਕੱਢ, ਤੂੰ ਮੈਨੂੰ ਹੁਣ ਇੱਕ ਗੱਲ ਦੱਸ, ਤੈਂ ਹੁਣ ਮਿਲਣਾ ਨਹੀਂ ਹੈਗਾ, ਬਸ ਮੈਂ ਕਹਿਤਾ ਤਾਂ ਕਹਿਤਾ, ਠੀਕ ਹੈ?
ਮੇਰੀ ਗੱਲ ਸੁਣ ਲੈ, ਮਿਲਣ ਬਿਨਾਂ ਜੱਟ ਦਾ ਟਾਈਮ ਨਹੀਂ ਲੰਘਦਾ। ਤੂੰ ਐਂ ਕਰੀਂ, ਪਰਸੋਂ ਨੂੰ ਨਾ ਪੂਰਨਮਾਸ਼ੀ ਐ, ਉਹਦੇ ਆ ਜੀ।
ਪਰਸੋਂ ਨੂੰ ਪੂਰਨਮਾਸੀ ਆ, ਮੈਨੂੰ ਤਾਂ ਪਤਾ ਨਹੀਂ ਹੈਗਾ, ਤੂੰ ਬੜੇ ਇਹ ਦਿਨ ਯਾਦ ਰੱਖਦਾ।
ਆਪਾਂ ਜਦੋਂ ਪਹਿਲੀ ਵਾਰੀ ਮਿਲੇ ਸੀ ਉਦੋਂ ਵੀ ਪੂਰਨਮਾਸ਼ੀ ਦੀ, ਮੈਂ ਕਿਵੇਂ ਭੁੱਲ ਜੂ।
ਅੱਛਾ।
ਕੀ ਕਹਿੰਦੀ? ਮੇਰੀ ਗੱਲ ਸੁਣ, ਰਾਤ ਦੇ ਪਿਛਲੇ ਪਹਿਰ ਤੇ ਦਿਨ ਚੜ੍ਹਦੇ ਤੇ ਪਹਿਲੇ ਪਹਿਰ ਜਦੋਂ ਬਾਬਾ ਬੋਲਦਾ ਹੈ, ਆ ਜੀ ਚੰਗਾ ਟੋਬੇ ਵਾਲੀ ਟਿੱਲ ਤੇ।
ਹਾਂ। ਵੀ ਮੈਂ ਤਾਂ ਆਜੂ, ਮੈਂ ਤੈਨੂੰ ਏਦਾਂ ਹੀ ਕਹਿੰਦੀ ਸੀ ਤੂੰ ਆ ਫੋਨ ਰੱਖ ਲੈ, ਫਿਰ ਫੋਨ ਤੇ ਗੱਲਬਾਤ ਹੋ ਜੂਗੀ, ਫਿਰ ਆਇਆ ਜਾਂਦਾ ਹੈਗਾ, ਫਿਰ ਤਾਂ ਆ ਜਾਂਦਾ ਹੈ।
ਉਹ ਫੋਨ ਤੂੰ ਵੀ ਰੱਖਣਾ ਛੱਡ ਦੇ, ਉੱਥੇ ਜਵਾਕ ਜੇ ਗੱਲਾਂ ਕਰਦੇ ਸੀ ਤਾਂ ਮੇਰਾ ਸਾਲਾ ਕਹਿੰਦੇ ਆਪਣੀਆਂ ਗੱਲਾਂ ਸੁਣਦਾ ਹੈ। ਹਾਂ ਹਾਂ, ਗੱਲਾਂ ਸੁਣਦਾ, ਜਿਹੜੀਆਂ ਆਪਾਂ ਪਿਆਰ ਦੀਆਂ ਗੱਲਾਂ ਕਰਦੇ ਆ ਤਾਂ ਮੇਰਾ ਸਾਲਾ ਉਹ ਵੀ ਸੁਣ ਲੈ ਸੁਣ ਲੈਂਦਾ ਹੋਊ।
ਫੋਨ ਗੱਲਾਂ ਸੁਣਦਾ ਹੈ। ਵੀ ਫਿਰ ਆਪਾਂ ਨੀ ਹੁਣ ਕੋਈ ਗੱਲਬਾਤ ਕਰਦੇ, ਹੁਣ ਤੂੰ ਜਾ ਆਪਦੇ ਰਾਹ ਫਿਰ।
ਨਾ ਆਪਾਂ ਐਂ ਤਾਂ ਕਰ ਸਕਦੇ ਹਾਂ, ਫੋਨ ਨੀ ਤੂੰ ਲਿਆਈ, ਆਪਾਂ ਐਂ ਕਰ ਸਕਦੇ ਹਾਂ, ਮੈਂ ਤੈਨੂੰ ਚਿੱਠੀ ਪਾਊਂ ਜਾਂ ਫਿਰ ਉਹ ਅਹ, ਵੀਰੇ ਕੇ ਸ਼ੋਰ ਹੱਥ ਸੁਨੇਹਾ ਲਾਊਂ ਵੀ ਤੇਰੀ ਚਾਚੀ ਨੂੰ ਸੁਨੇਹਾ ਲਾਇਆ।
ਹਾਂ
ਚੰਗਾ।
ਚੱਲ ਚੰਗਾ, ਹੁਣ ਹੋਰ ਨਾ ਕਿਤੇ ਉਰੇ ਨਵਾਂ ਪੰਗਾ ਪੈ ਜੇ, ਹੁਣ ਤੂੰ ਜਾ।
ਹੂੰ, ਚੰਗਾ ਜਾਨਾ।
ਆਹੋ ਡਰ ਲੱਗਦਾ ਮੈਨੂੰ, ਨਾਲੇ ਮਾੜਾ ਮੋਟਾ ਇਹਨੂੰ ਰੋਬ ਜਿਹਾ ਰੱਖਿਆ ਕਰ।
ਲੱਗਦਾ ਡਰ ਰੋਬ ਹੈ ਪੂਰਾ, ਮੇਰੇ ਹੁੰਦੇ ਨਾ ਡਰਿਆ ਕਰ, ਗਾਡਰ ਵਰਗਾ ਜੱਟ ਤੇਰੇ ਨਾਲ ਖੜਾ ਹੈ।
ਆਹੋ, ਕੱਲਾ ਹੱਥ 'ਚ ਰੱਖੇ ਦਾ ਫਾਇਦਾ ਨਹੀਂ ਹੈਗਾ। ਚੱਲ ਚੰਗਾ ਵਗ ਜਾ।
ਵਗ ਜਾ ਬੱਗੀ, ਤਿੱਤਰੀ ਕਮਾਦੋਂ ਨਿਕਲੀ ਨਹੀਂ ਉੱਡਦੀ ਨੂੰ ਬਾਜ ਪੈ ਗਿਆ। ਜਿਹੜੀ ਕਬੂਤਰੀ ਜੱਟ ਦੀ ਛਤਰੀ ਤੇ ਬਹਿ ਗਈ ਨਾ, ਪੁੱਛੇ ਬਿਨਾਂ ਨਹੀਂ ਉੱਡ ਸਕਦੀ। ਪੁੱਛ ਕੀ ਪਾਣੀ ਪੀਂਦੀ ਐ, ਤੂੰ ਕਿਹੜੇ ਖੇਤ ਦੀ ਮੂਲੀ ਐ, ਤੇਰੇ ਵਰਗੀਆਂ ਪੰਜਾਹ ਝਟਕਾਈਆਂ ਨੇ ਜੱਟ ਨੇ। ਕੋਈ ਨਾ ਪੁੱਛਦਾ ਮੇਰੇ ਸਾਲਿਆਂ ਨੂੰ ਘਰੇ ਜਾ ਕੇ ਵੀ ਤੁਸੀਂ ਮੇਰੇ ਪਟੋਲੇ ਨੂੰ ਕਿਉਂ ਬਈ ਤੰਗ ਕਰਦੇ ਹੋ, ਕਿਉਂ ਲਾਂਭਾ ਦੇ ਕੇ ਆਏ ਹੈ। ਲੈ ਵੀ ਜੱਸਿਆ, ਤੇਰੇ ਵਾਲੀ ਦੀ ਬੇਇੱਜ਼ਤੀ ਕਰਕੇ ਆਏ ਨੇ ਮੇਰੇ ਸਾਲੇ ਘਰੇ ਜਾ ਕੇ। ਅੱਜ ਤਾਂ ਇੱਕ ਪਾਸਾ ਹੋਊਗਾ ਫਿਰ, ਜੱਜ ਜਿਆਦਾ ਜੇ ਨਹੀਂ ਹੈਗੇ, ਜਾਂ ਫਿਰ ਅੱਜ ਮੈਂ ਨਹੀਂ ਹੈਗਾ, ਜਾਂ ਤਾਂ ਫਿਰ ਅੱਜ ਇਹ ਮੇਰੀ ਲੱਤ ਬਾਂਹ ਤੋੜ ਦੇਣਗੇ, ਘਰੋਂ ਕੱਢ ਦੇਣਗੇ, ਜਾਂ ਫਿਰ ਅੱਜ ਇਹਨਾਂ ਦੇ ਪੁੜੇ ਮੈਂ ਸੰਗ ਦੂੰ, ਮੇਰੇ ਸਾਲਿਆਂ ਨੂੰ ਘਰੋਂ ਕੱਢੂੰਗਾ। ਮੇਰੇ ਸਾਲਿਆਂ ਨੇ ਕਿੱਥੇ ਕਰਿਆ ਦੁਖੀ।